ਇੱਕ ਦੌਰ ਹੁੰਦਾ ਸੀਗਾ ਕਿ ਪੱਤਰਕਾਰ ਨੂੰ ਕਹਿੰਦੇ ਸੀ ਕਿ ਬਈ ਕਿੱਥੇ ਵੀ ਜਾਵੇ, ਉਹਨੂੰ ਕਹਿੰਦੇ ਸੀ ਕਿ ਵੀ ਪੱਤਰਕਾਰ ਆਇਆ, ਇਹਨੂੰ ਜਵਾਈਆਂ ਤੋਂ ਵੀ ਵੱਧ ਖਿਆਲ ਰੱਖੋ ਇਹਦਾ। ਪਰ ਅੱਜ ਉਹੀ ਦੌਰ ਹੈ ਕਿ ਪੱਤਰਕਾਰ ਨੂੰ ਕੋਈ ਉਹ ਇਨਸਾਨ ਵੀ ਨਹੀਂ ਪੁੱਛਦਾ, ਜਾਂ ਫਿਰ ਜਦੋਂ ਜਾਂਦੇ ਨੇ ਪੱਤਰਕਾਰ ਤੇ ਲੋਕ ਕਹਿੰਦੇ, ਯਾਰ ਪੱਤਰਕਾਰ ਆ ਗਿਆ, ਕੁਝ ਘਾਟਾ ਹੀ ਹੋ ਜਾਣਾ।
ਲੇਕਿਨ ਅੱਜ ਦੇ ਦੌਰ ਦੇ ਵਿੱਚ, ਜਿਹੜੀ ਆਪਾਂ ਦੌਰ ਦੀ ਗੱਲ ਕੀਤੀ ਕਿ ਪੁਰਾਣਾ ਦੌਰ ਸੀਗਾ ਕਿ ਪੱਤਰਕਾਰਤਾ ਨੂੰ ਜਿਹੜਾ ਹੈ ਜਾਂ ਇੱਕ ਪੱਤਰਕਾਰ ਨੂੰ ਬੜੇ ਵਧੀਆ ਤਰੀਕੇ ਦੇ ਨਾਲ ਦੇਖਿਆ ਜਾਂਦਾ ਸੀ, ਅੱਜ ਉਸ ਨੂੰ ਬਲੈਕਮੇਲਰ ਕਿਹਾ ਜਾਂਦਾ ਹੈ। ਹਰ ਬੰਦਾ ਜਿਹੜਾ ਹੈਗਾ, ਜਿਹਦੇ ਕੋਲ ਕੋਈ ਕੰਮ ਨਹੀਂ ਹੈਗਾ, ਉਹ ਕਹਿੰਦਾ ਜੀ ਮੈਂ ਅੱਜ ਇੱਕ ਨਿਊਜ਼ ਪੋਰਟਲ ਬਣਾ ਲਵਾਂ। ਲੇਕਿਨ ਅੱਜ ਦੇ ਹਾਲਾਤ ਬੁਰੇ ਕਿਉਂ ਨੇ? ਕਿਉਂਕਿ ਜਿਹੜੇ ਬੰਦੇ ਪੇਸ਼ੇ 'ਚ ਆਏ ਨੇ, ਉਹ ਬੇਸਿਕਲੀ ਪੱਤਰਕਾਰ ਹੈ ਹੀ ਨਹੀਂ। ਤੁਸੀਂ ਉਹਨਾਂ ਦੇ ਪੋਰਟਲ ਤੇ ਦੇਖ ਲਓ ਕਿ ਤੁਹਾਨੂੰ ਕੋਈ ਜਨਰਲ ਨਿਊਜ਼ ਨਹੀਂ ਮਿਲੇਗੀ, ਨਾ ਸਿਟੀ ਦੀ, ਨਾ ਸਟੇਟ ਦੀ ਤੇ ਨਾ ਹੀ ਦੇਸ਼ ਵਿਦੇਸ਼ ਦੀ। ਉਹਨਾਂ ਦਾ ਕੰਮ ਸਿਰਫ ਇਲੀਗਲ ਐਕਟੀਵਿਟੀਜ਼ ਜਿਹੜੀਆਂ ਹੋ ਰਹੀਆਂ, ਉਹਦਾ ਧਿਆਨ ਹੈ। ਇਹ ਜਰਨਲਿਜ਼ਮ ਨਹੀਂ ਹੈ, ਇਹ ਬਲੈਕਮੇਲਿੰਗ ਹੈ। 200, 250, 300 ਪੋਰਟਲ ਤਾਂ ਇਕੱਲੇ ਜਲੰਧਰ 'ਚ ਖੁੱਲ ਗਿਆ। ਹਰ ਬੰਦਾ ਕਹਿੰਦਾ ਮੈਂ ਪੱਤਰਕਾਰ ਹਾਂ। ਜਿਹੜਾ ਵੀ ਉਹਨੇ ਆਪਣਾ ਚੈਨਲ ਬਣਾਇਆ, ਨਾ ਤਾਂ ਰਜਿਸਟਰਡ ਆ ਕਿਤੇ, ਨਾ ਕੁਛ ਹੈ। ਉਹਨੇ 10-10, 20-20 ਕਾਰਡ ਤਾਂ ਉਹਨੇ ਆਪਣੇ ਸਟਾਫ ਦੇ ਬਣਾਏ ਦੇ ਆ। ਹੁਣ ਉਹ ਸਟਾਫ ਵੀ ਕੌਣ ਆ? ਆਪਣੇ ਰਿਸ਼ਤੇਦਾਰ ਹੀ ਨੇ। ਵੀ ਇਹ ਤਾਂ ਨਹੀਂ ਹੈਗਾ ਜਿਹੜਾ 10ਵੀਂ ਪਾਸ ਬੰਦਾ ਉਹੀ ਜਾ ਕੇ ਮੰਤਰੀ ਨੂੰ ਸਵਾਲ ਪੁੱਛ ਰਿਹਾ, ਉਹ ਵੀ ਇਸ ਤਰੀਕੇ ਨਾਲ ਪੁੱਛ ਰਿਹਾ ਜਿਹਦਾ ਕੋਈ ਜਵਾਬ ਨਹੀਂ ਦੇ ਸਕਦਾ।
ਮੈਂ ਸੁਣਿਆ ਇੱਕ ਸਮਾਂ ਹੁੰਦਾ ਸੀ ਕਿ ਵੀ ਸੀਐਮ ਵੀ ਜੇਕਰ ਜਲੰਧਰ ਆਉਂਦਾ ਹੈ ਤੇ ਉਹ ਡਰਦਾ ਸੀਗਾ ਕਿ ਬਈ ਕਿਤੇ ਜਲੰਧਰ ਦੇ ਪੱਤਰਕਾਰਾਂ ਨਾਲ ਵਾਹ ਨਾ ਪੈ ਜਾਵੇ, ਜੇਕਰ ਉਹਨਾਂ ਨਾਲ ਵਾਹ ਪੈ ਗਿਆ ਫਿਰ ਇੱਥੋਂ ਛਿੱਲੇ ਜਾਵਾਂਗੇ। ਇਹ ਕਿੰਨੀ ਕੁ ਸੱਚਾਈ ਹੈ ਇਸ ਦੇ ਵਿੱਚ? ਪੰਜਾਬ ਦੇ ਵਿੱਚ ਲਗਾਤਾਰ ਪੱਤਰਕਾਰਿਤਾ ਨੂੰ ਲੈ ਕੇ ਬਹੁਤ ਸਵਾਲ ਕਦੀ-ਕਦੀ ਉਦੋਂ ਉੱਠਦੇ ਨੇ ਜਦੋਂ ਲੋਕ ਕਹਿੰਦੇ ਨੇ ਕਿ ਬਈ ਇਹ ਪੱਤਰਕਾਰ ਸਰਕਾਰ ਦੁਆਰਾ ਚਲਾਇਆ ਜਾਂਦਾ ਹੈ। ਕਈ ਸਵਾਲ ਉਦੋਂ ਵੀ ਉੱਠਣੇ ਵਾਜਬ ਹੋ ਜਾਂਦੇ ਨੇ ਜਦੋਂ ਕੁਝ ਪੱਤਰਕਾਰ ਆਪਣੇ ਹੀ ਮਿਆਰ ਨੂੰ ਆਪਣੇ ਹੀ ਤਰੀਕੇ ਦੇ ਨਾਲ ਡਿਗਾਉਣ ਦੇ ਉੱਪਰ ਤੁਲੇ ਹੁੰਦੇ ਨੇ। ਪੰਜਾਬ ਦੀ ਮੈਂ ਗੱਲ ਕਰੂੰਗਾ, ਪੰਜਾਬ ਵਿੱਚੋਂ ਜਲੰਧਰ ਮੀਡੀਆ ਦਾ ਹੱਬ ਹੈ ਤੇ ਇਸ ਜਲੰਧਰ ਦੇ ਵਿੱਚ ਉਹ ਸਾਰੇ ਫੇਸ ਜਿਹੜੇ ਨੇ ਉਹ ਦੇਖਣ ਨੂੰ ਮਿਲਦੇ ਨੇ ਜੋ ਬਹੁਤ ਹੀ ਵੱਡੇ ਨੇ ਅਤੇ ਉਹਨਾਂ ਵੱਲੋਂ ਆਪਣੇ ਆਪ ਨੂੰ ਇਸ ਤਰੀਕੇ ਦੇ ਨਾਲ ਰਿਪਰੈਜ਼ੈਂਟ ਕੀਤਾ ਜਾਂਦਾ ਹੈ ਕਿ ਉਹ ਪੂਰੇ ਪੰਜਾਬ ਦੇ ਨਾਲ ਕਨੈਕਟ ਰਹਿਣ। ਪਰ ਇਸੇ ਜਲੰਧਰ ਦੇ ਵਿੱਚ ਜਿਸ ਤਰੀਕੇ ਦੇ ਨਾਲ ਪੱਤਰਕਾਰਿਤਾ ਦਾ ਮਿਆਰ ਡਿੱਗ ਰਿਹਾ ਹੈ, ਜਿਸ ਤਰੀਕੇ ਦੇ ਨਾਲ ਪੱਤਰਕਾਰਿਤਾ ਦਾ ਲੈਵਲ ਖਤਮ ਕੀਤਾ ਜਾ ਰਿਹਾ ਹੈ, ਉਸ ਦੇ ਉੱਪਰ ਬਹੁਤ ਸਵਾਲ ਹੈਗੇ ਨੇ। ਸਾਡੇ ਨਾਲ ਅੱਜ ਜੋ ਬੈਠੇ ਹੋਏ ਨੇ, ਉਹ ਇਸ ਜਰਨਲਿਜ਼ਮ ਫੀਲਡ ਦੇ ਵਿੱਚ ਬਹੁਤ ਆਪਣਾ ਨਾਮ ਖੱਟ ਚੁੱਕੇ ਨੇ। ਕਾਫੀ ਲੰਬੇ ਸਮੇਂ ਤੋਂ ਖੁਦ ਦਾ ਜਿਹੜਾ ਹੈਗਾ ਹੈ ਵੈਬ ਪੋਰਟਲ ਚਲਾਉਂਦੇ ਪਏ ਨੇ। ਗੱਲਬਾਤ ਕਰਾਂਗੇ ਤੇ ਜਾਣਨ ਦੀ ਕੋਸ਼ਿਸ਼ ਵੀ ਕਰਾਂਗੇ ਕਿ ਕੁਝ ਅੱਜ ਕੱਲ੍ਹ ਦਾ ਜਿਹੜਾ ਹੈਗਾ ਹੈ ਉਹ ਟ੍ਰੈਂਡ ਪੂਰੇ ਜਲੰਧਰ ਦੇ ਵਿੱਚ ਚੱਲਦਾ ਹੋਇਆ ਨਜ਼ਰ ਆ ਰਿਹਾ ਹੈ। ਸਭ ਤੋਂ ਪਹਿਲਾਂ ਸਵਾਗਤ ਕਰਦੇ ਹਾਂ ਪੀਐਨਐਲ ਦੇ ਓਨਰ ਅਤੇ ਇਲੈਕਟ੍ਰੋਨਿਕ ਮੀਡੀਆ ਪ੍ਰਧਾਨ ਸੰਦੀਪ ਸਾਹੀ ਸਰ ਦਾ। ਬਹੁਤ ਬਹੁਤ ਸਵਾਗਤ ਹੈ, ਸ਼ੁਕਰੀਆ ਸਰ।
ਨਮਸਕਾਰ ਜੀ, ਗੁਪਤਾ ਜੀ।
ਬੜਾ ਚੰਗਾ ਲੱਗਿਆ ਤੁਹਾਡੇ ਨਾਲ ਮਿਲ ਕੇ।
ਧੰਨਵਾਦ ਜੀ।
ਅੱਛਾ, ਮੈਂ ਸ਼ੁਰੂਆਤ ਬਹੁਤ ਸ਼ੁਰੂਆਤ ਤੋਂ ਹੀ ਕੀਤੀ ਕਿ ਬਈ ਇੱਕ ਦੌਰ ਹੁੰਦਾ ਸੀਗਾ ਕਿ ਪੱਤਰਕਾਰ ਨੂੰ ਕਹਿੰਦੇ ਸੀ ਕਿ ਬਈ ਕਿਤੇ ਵੀ ਜਾਵੇ, ਉਹਨੂੰ ਕਹਿੰਦੇ ਸੀ ਕਿ ਵੀ ਪੱਤਰਕਾਰ ਆਇਆ, ਇਹਨੂੰ ਜਵਾਈਆਂ ਤੋਂ ਵੀ ਵੱਧ ਖਿਆਲ ਰੱਖੋ ਇਹਦਾ। ਪਰ ਅੱਜ ਉਹੀ ਦੌਰ ਹੈ ਕਿ ਪੱਤਰਕਾਰ ਨੂੰ ਕੋਈ ਉਹ ਇਨਸਾਨ ਵੀ ਨਹੀਂ ਪੁੱਛਦਾ, ਜਾਂ ਫਿਰ ਜਦੋਂ ਜਾਂਦੇ ਨੇ ਪੱਤਰਕਾਰ ਤੇ ਲੋਕ ਕਹਿੰਦੇ, ਯਾਰ ਪੱਤਰਕਾਰ ਆ ਗਿਆ, ਕੁਝ ਘਾਟਾ ਹੀ ਹੋ ਜਾਣਾ।
ਬੇਸਿਕਲੀ ਗੁਪਤਾ ਜੀ, ਕਿ ਜਿਹੜਾ ਇਹ ਜਰਨਲਿਜ਼ਮ ਜਿਹੜੀ ਹੈ, ਇੱਕ ਪੈਸ਼ਨ ਹੈ।
ਜੀ।
ਲੇਕਿਨ ਅੱਜ ਦੇ ਦੌਰ ਦੇ ਵਿੱਚ, ਜਿਹੜੀ ਆਪਾਂ ਦੌਰ ਦੀ ਗੱਲ ਕੀਤੀ ਕਿ ਪੁਰਾਣਾ ਦੌਰ ਸੀਗਾ ਕਿ ਪੱਤਰਕਾਰਤਾ ਨੂੰ ਜਿਹੜਾ ਹੈ ਜਾਂ ਇੱਕ ਪੱਤਰਕਾਰ ਨੂੰ ਬੜੇ ਵਧੀਆ ਤਰੀਕੇ ਦੇ ਨਾਲ ਦੇਖਿਆ ਜਾਂਦਾ ਸੀ, ਅੱਜ ਉਹ ਉਸ ਨੂੰ ਬਲੈਕਮੇਲਰ ਕਿਹਾ ਜਾਂਦਾ ਹੈ। ਉਹਦਾ ਰੀਜ਼ਨ ਸਭ ਤੋਂ ਵੱਡਾ ਇਹ ਹੈ ਕਿ ਸੋਸ਼ਲ ਮੀਡੀਆ ਦੇ ਉੱਤੇ ਜਿਹੜਾ ਕਿਸੇ ਦੀ ਜਿਹੜੀ ਹੈਗੀ ਆ ਕੋਈ ਰੋਕ ਨਹੀਂ ਹੋ ਰਹੀ।
ਜੀ।
ਨਾ ਤਾਂ ਸਟੇਟ ਗਵਰਨਮੈਂਟ ਨੇ ਕੋਈ ਪਾਲਿਸੀ ਬਣਾਈ ਹੈ, ਨਾ ਸੈਂਟਰ ਗਵਰਨਮੈਂਟ ਨੇ ਬਣਾਈ ਹੈ। ਹਰ ਬੰਦਾ ਜਿਹੜਾ ਹੈਗਾ, ਜਿਹਦੇ ਕੋਲ ਕੋਈ ਕੰਮ ਨਹੀਂ ਹੈਗਾ, ਉਹ ਕਹਿੰਦਾ ਜੀ ਮੈਂ ਅੱਜ ਇੱਕ ਨਿਊਜ਼ ਪੋਰਟਲ ਬਣਾ ਲਵਾਂ, ਕਿਉਂਕਿ ਪੋਰਟਲ ਬਣਾਉਣਾ ਹੈ ਆਸਾਨ ਹੈ। ਤੁਸੀਂ ਇੱਕ ਆਪਣਾ ਕਿਸੇ ਵੀ ਸੋਸ਼ਲ ਪਲੇਟਫਾਰਮ ਦਾ ਇੱਕ ਤੁਸੀਂ ਪੇਜ ਬਣਾਉਂਦੇ ਹੋ, ਕਿਸੇ ਵੀ ਨਾਂ ਤੇ ਰੱਖ ਲੈਂਦੇ ਹੋ ਤੇ ਉਹਨੂੰ ਤੁਸੀਂ ਸ਼ੁਰੂ ਕਰ ਲੈਂਦੇ ਹੋ। ਜਦ ਕਿ ਪਹਿਲਾਂ ਜਰਨਲਿਜ਼ਮ ਜਿਹੜੀ ਹੈ ਬੜੇ ਹੋਰ ਹਿਸਾਬ ਨਾਲ ਹੁੰਦੀ ਸੀ ਕਿ ਜਰਨਲਿਜ਼ਮ ਦੇ ਸਟੂਡੈਂਟ ਜਿਹੜੇ ਆ, ਜਿਹੜੇ ਬੈਚਲਰ ਡਿਗਰੀ ਕਰਦੇ ਸੀਗੇ, BGMC ਕਰਕੇ ਤੇ ਫਿਰ ਜਿਹੜਾ ਹੈ ਜਾਂ ਮਾਸਟਰਸ ਕਰਦੇ ਸੀ, ਫਿਰ ਇਸ ਲਾਈਨ 'ਚ ਆਉਂਦੇ ਸੀ। ਉਹਨਾਂ ਨੂੰ ਸਮਝ ਲੱਗਦੀ ਸੀ, ਅਖਬਾਰਾਂ ਦੇ ਵਿੱਚ ਉਹਨਾਂ ਨੇ ਕੰਮ ਕੀਤਾ ਹੁੰਦਾ ਸੀ, ਉੱਥੋਂ ਐਕਸਪੀਰੀਅੰਸ ਲੈਂਦੇ ਸੀ, ਸਿੱਖਦੇ ਸੀਗੇ, ਪ੍ਰੈਕਟੀਕਲ ਫੀਲਡ 'ਚ ਜਾ ਕੇ ਥਿਊਰੀ ਉਹ ਕਰਕੇ ਆਏ ਹੁੰਦੇ ਸੀ, ਪ੍ਰੈਕਟੀਕਲ ਸਿੱਖਦੇ ਸੀ, ਜਰਨਲਿਜ਼ਮ ਦੇ ਐਥਿਕਸ ਉਹਨਾਂ ਨੂੰ ਪਤਾ ਲੱਗਦੇ ਸੀ। ਲੇਕਿਨ ਅੱਜ ਦੇ ਹਾਲਾਤ ਬੁਰੇ ਕਿਉਂ ਨੇ? ਕਿਉਂਕਿ ਜਿਹੜੇ ਬੰਦੇ ਪੇਸ਼ੇ 'ਚ ਆਏ ਨੇ, ਉਹ ਬੇਸਿਕਲੀ ਪੱਤਰਕਾਰ ਹੈ ਹੀ ਨਹੀਂਗੇ। He is a blackmailer, ਕਿ ਉਹ ਬਲੈਕਮੇਲ ਕਰਦੇ ਨੇ। ਉਹਨਾਂ ਦਾ ਕੰਮ ਸਿਰਫ ਕਲੋਨੀਆਂ ਦੀ ਖਬਰਾਂ ਲਾਣਾ ਹੈ ਜਾਂ ਕੋਈ ਇਲੀਗਲ ਕੰਸਟਰਕਸ਼ਨ ਕਿਤੇ ਚੱਲ ਰਹੀ ਹੈ, ਉਹਦੀ ਖਬਰ ਲਾਣਾ ਹੈ। ਤੁਸੀਂ ਉਹਨਾਂ ਦੇ ਪੋਰਟਲ ਤੇ ਦੇਖ ਲਓ ਕਿ ਤੁਹਾਨੂੰ ਕੋਈ ਜਨਰਲ ਨਿਊਜ਼ ਨਹੀਂ ਮਿਲੇਗੀ, ਨਾ ਸਿਟੀ ਦੀ, ਨਾ ਸਟੇਟ ਦੀ ਤੇ ਨਾ ਹੀ ਦੇਸ਼ ਵਿਦੇਸ਼ ਦੀ। ਉਹਨਾਂ ਦਾ ਕੰਮ ਸਿਰਫ ਇਲੀਗਲ ਐਕਟੀਵਿਟੀਜ਼ ਜਿਹੜੀਆਂ ਹੋ ਰਹੀਆਂ, ਉਹਦਾ ਧਿਆਨ ਹੈ। ਇਹ ਜਰਨਲਿਜ਼ਮ ਨਹੀਂ ਹੈ, ਇਹ ਬਲੈਕਮੇਲਿੰਗ ਹੈ।
ਅੱਛਾ, ਲੋਕ ਪਰ ਜਿਹੜੇ ਹੈਗੇ ਨੇ ਉਹ ਕਹਿੰਦੇ ਇਹ ਤਾਂ ਜਰਨਲਿਜ਼ਮ ਹੈ।
ਨਹੀਂ, ਲੋਕ ਨਹੀਂ ਕਹਿੰਦੇ, ਜਿਹੜੇ ਲੋਕਾਂ ਨੂੰ ਸਮਝ ਆ, ਜਿਹੜੇ ਲੋਕਾਂ ਨੂੰ ਸਮਝ ਆ ਕਿ ਵੀ ਜਰਨਲਿਜ਼ਮ ਕੀ ਹੈ। ਤੁਸੀਂ ਹੁਣ ਫੇਸਬੁੱਕ ਤੇ ਜਿਹੜਾ ਪੇਜ ਬਣਾ ਕੇ ਲਾਈਵ ਕਰਦੇ ਨੇ ਬੰਦੇ, ਤੁਸੀਂ ਉਹਨਾਂ ਦੀ ਲੈਂਗੁਏਜ ਤਾਂ ਦੇਖੋ। ਪੱਤਰਕਾਰ ਦਾ ਕੰਮ ਹੈ ਸਿਰਫ ਸਵਾਲ ਪੁੱਛਣਾ, ਲੇਕਿਨ ਲਾਈਵ ਵਾਲਿਆਂ ਦਾ ਹਿਸਾਬ ਤੁਸੀਂ ਦੇਖੋਗੇ ਤੇ ਉਹ ਤਾਂ ਖੁਦ ਦੱਸਦੇ ਆ ਵੀ ਤੁਸੀਂ ਧਰਨਾ ਲਾਇਆ ਜੀ, ਅੱਛਾ ਤੁਹਾਡੇ ਨਾਲ ਤਾਂ ਬੜਾ ਧੱਕਾ ਹੋ ਗਿਆ। ਵੀ ਇਹ ਤਾਂ ਗੱਲ ਅਗਲੇ ਨੇ ਕਹਿਣੀ ਕਿ ਸਾਡੇ ਨਾਲ ਧੱਕਾ ਹੋ ਗਿਆ, ਤੁਸੀਂ ਤਾਂ ਆਪ ਹੀ ਉਹਨਾਂ ਨੂੰ ਸਭ ਕੁਝ ਦੱਸਦੇ ਹੋ। ਤਾਂ ਜਿਹੜੇ ਲੋਕ ਦੇਖਦੇ ਆ ਨਾ ਜੀ, ਲੋਕ ਬੜੇ ਵਿਦਵਾਨ ਨੇ, ਲੋਕਾਂ ਨੂੰ ਸਭ ਪਤਾ ਹੈ ਕਿ ਇਹ ਜਰਨਲਿਜ਼ਮ ਕਿਸ ਲੈਵਲ ਦੀ ਹੋ ਰਹੀ ਹੈ। ਮੈਂ ਸਾਰੇ ਨਹੀਂ ਕਹਿ ਰਿਹਾ ਕਿ ਸਾਰੇ ਚੈਨਲ ਜਾਂ ਸਾਰੇ ਅਦਾਰੇ ਗਲਤ ਨੇ, ਲੇਕਿਨ ਉਹ ਬੰਦੇ ਗਲਤ ਨੇ ਜਿਹੜੇ ਬੇਸਿਕਲੀ ਪੱਤਰਕਾਰ ਹੈ ਹੀ ਨਹੀਂਗੇ, ਜਿਨ੍ਹਾਂ ਨੂੰ ਜਰਨਲਿਜ਼ਮ ਦਾ ਕੁਝ ਪਤਾ ਨਹੀਂ ਹੈ, ਕੋਈ ਐਕਸਪੀਰੀਅੰਸ ਨਹੀਂ ਹੈ। ਕੋਈ ਰੇਹੜੀ ਵਾਲਾ ਪੱਤਰਕਾਰ ਬਣ ਗਿਆ, ਕੋਈ ਮੋਬਾਈਲਾਂ ਵਾਲਾ ਬਣ ਗਿਆ, ਕੋਈ ਨਾਈ ਬਣ ਗਿਆ। ਸੋ ਇਹ ਜਿਹੜਾ ਹੈਗਾ, ਇਹ ਚੀਜ਼ਾਂ ਜਿਹੜੀਆਂ ਪੱਤਰਕਾਰਤਾ ਦੇ ਸਤਰ ਨੂੰ ਜਿਹੜਾ ਡਿਗਾ ਰਹੀਆਂ ਨੇ।
ਅੱਛਾ, ਮੈਂ ਬਹੁਤ ਸਿੰਪਲ, ਮੈਂ ਉਸੇ ਸਵਾਲ ਦੇ ਉੱਪਰ ਆਊਂਗਾ। ਇੱਕ ਟਾਈਮ ਹੁੰਦਾ ਸੀਗਾ ਤੇ ਕਿਉਂਕਿ ਤੁਹਾਨੂੰ ਬਹੁਤ ਲੰਬਾ ਸਮਾਂ ਹੋ ਗਿਆ ਜਰਨਲਿਜ਼ਮ ਦੇ ਵਿੱਚ, ਤੁਸੀਂ ਬਹੁਤ ਐਕਸਪੀਰੀਅੰਸ ਕੀਤਾ ਹੋਵੇਗਾ। ਇੱਕ ਟਾਈਮ ਹੁੰਦਾ ਸੀ, ਕਹਿੰਦੇ ਸੀ ਕਿ ਬਈ ਪੱਤਰਕਾਰ ਜਾਂਦਾ ਹੈ ਤੇ ਉਹਨੂੰ ਇੰਜ ਹੱਥਾਂ ਦੇ ਉੱਪਰ ਚੱਕਦੇ ਜਿਵੇਂ ਕੋਈ ਜਵਾਈ ਆਇਆ ਹੋਵੇ।
ਇਹ ਗੱਲ ਦੇ ਵਿੱਚ ਕਿੰਨੀ ਸੱਚਾਈ ਹੈ ਜੀ?
ਬਿਲਕੁਲ ਸੱਚਾਈ ਹੈ ਜੀ। ਮੈਂ 2005 ਦੇ ਵਿੱਚ ਇਸ ਫੀਲਡ 'ਚ ਆਇਆ, ਅੱਜ 2025 ਚੱਲ ਰਿਹਾ। 10 ਸਾਲ ਮੈਂ ਜਰਨਲਿਜ਼ਮ ਜਿਹੜੀ ਹੈ ਉਹ ਅਖਬਾਰਾਂ ਦੇ ਵਿੱਚ ਕੀਤੀ ਹੈ। ਉਸ ਤੋਂ ਬਾਅਦ ਮੈਂ ਆਪਣਾ ਪੀਐਨਐਲ ਦਾ ਜਿਹੜਾ ਪੋਰਟਲ ਪਹਿਲਾ ਜਲੰਧਰ 'ਚ ਜਿਹੜਾ ਇਹ ਟ੍ਰੈਂਡ WhatsApp ਵਾਲਾ ਮੈਂ ਸ਼ੁਰੂ ਕੀਤਾ ਸੀ। ਠੀਕ, ਜਦੋਂ ਮੈਂ ਅਖਬਾਰ ਛੱਡੀ ਤੇ ਕਈ ਆਫੀਸਰਸ ਦੇ ਮੈਨੂੰ ਫੋਨ ਆਏ ਵੀ ਤੁਸੀਂ ਇਹ ਕਿਹੜਾ ਸਟੈਪ ਚੱਕ ਲਿਆ ਵੀ ਤੁਸੀਂ ਇੰਨੀ ਵੱਡੀ ਅਖਬਾਰ ਨੂੰ ਛੱਡ ਕੇ ਤੇ ਤੁਸੀਂ ਆਪਣਾ ਇਸ ਲਾਈਨ ਤੇ ਵਿੱਚ ਆਏ। ਚਲੋ ਮੈਂ ਉਹਨਾਂ ਨੂੰ ਸਮਝਾਇਆ ਕਿ ਹੁਣ ਥੋੜਾ ਦੌਰ ਬਦਲ ਰਿਹਾ, ਵੀ ਇਸ ਚੀਜ਼ ਨੂੰ ਛੱਡਾਂਗੇ ਤੇ ਲੋਕ ਸੋਸ਼ਲ ਮੀਡੀਆ ਤੇ ਆਉਣਗੇ, ਲੇਕਿਨ ਅਸੀਂ ਇਹ ਨਹੀਂ ਸੀ ਸੋਚਿਆ ਕਿ ਇਹਦਾ ਸਤਰ ਇਸ ਤਰੀਕੇ ਨਾਲ ਡਿੱਗ ਜਾਏਗਾ। ਜਦੋਂ ਉਹ ਸਮਾਂ ਹੁੰਦਾ ਸੀਗਾ ਜੀ 2018 ਕੇ 19 ਤੱਕ, ਉਦੋਂ ਆਫੀਸਰਸ ਵੀ ਜਿਹੜਾ ਆ ਜਾਂ ਜਿਹੜੇ ਲੋਕ ਵੀ ਨੇ ਉਹ ਮੀਡੀਆ ਦੇ ਅਕਸ ਨੂੰ ਸਮਝਦੇ ਸੀ ਕਿ ਮੀਡੀਆ ਦੇਸ਼ ਦਾ ਚੌਥਾ ਸਤੰਭ ਆ, ਵੀ ਇਹਨੂੰ ਕਿਸ ਤਰੀਕੇ ਨਾਲ ਇਹਨਾਂ ਦੇ ਜਿਹੜੇ ਕੋਈ ਵੀ ਜਰਨਲਿਸਟ ਆ ਰਿਹਾ, ਕੋਈ ਐਡੀਟਰ ਆ ਰਿਹਾ, ਕੋਈ ਡੈਸਕ ਦਾ ਬੰਦਾ ਆ ਰਿਹਾ, ਇਹਨਾਂ ਨੂੰ ਕਿਸ ਤਰੀਕੇ ਨਾਲ ਡੀਲ ਕਰਨਾ। ਹੁਣ ਉਹਦਾ ਵਜ੍ਹਾ ਇਹੀ ਹੈ ਕਿ 200, 250, 300 ਪੋਰਟਲ ਤਾਂ ਇਕੱਲੇ ਜਲੰਧਰ 'ਚ ਖੁੱਲ ਗਿਆ। ਹਰ ਬੰਦਾ ਕਹਿੰਦਾ ਮੈਂ ਪੱਤਰਕਾਰ ਆ। ਉਹਨੇ ਆਪਣੀ ਜਿਹੜਾ ਵੀ ਉਹਨੇ ਆਪਣਾ ਚੈਨਲ ਬਣਾਇਆ, ਨਾ ਤਾਂ ਰਜਿਸਟਰਡ ਆ ਕਿਤੇ ਨਾ ਕੁਛ ਹੈ। ਉਹਨੇ 10-10, 20-20 ਕਾਰਡ ਦਾ ਉਹਨੇ ਆਪਣੇ ਸਟਾਫ ਦੇ ਬਣਾਏ ਦੇ ਆ। ਹੁਣ ਉਹ ਸਟਾਫ ਵੀ ਕੌਣ ਆ? ਆਪਣੇ ਰਿਸ਼ਤੇਦਾਰ ਹੀ ਨੇ, ਨਾ ਕੋਈ ਉਹਨਾਂ ਨੂੰ ਪੁੱਛਣ ਵਾਲਾ ਨਾ ਦੱਸਣ ਵਾਲਾ। ਹੁਣ ਗਵਰਨਮੈਂਟ ਕਹਿੰਦੀ ਹੈ ਵੀ ਅਸੀਂ ਤਾਂ ਉਸ ਬੰਦੇ ਨੂੰ ਜਰਨਲਿਸਟ ਮੰਨਦੇ ਆ ਜਿਹਦਾ ਜਾਂ ਤਾਂ ਯੈਲੋ ਕਾਰਡ ਆ ਜਾਂ ਜਿਹਦਾ ਐਕਰੀਡੇਸ਼ਨ ਕਾਰਡ ਆ, ਜਿਹਦਾ ਪਿੰਕ ਕਾਰਡ ਆ। ਹੁਣ ਉਹੀ ਗੱਲ ਹੈ ਨਾ ਜੀ, ਹਰ ਬੰਦਾ ਜੇ ਪੱਤਰਕਾਰ ਬਣ ਗਿਆ ਜਿਹਨੂੰ ਕੋਈ ਸਮਝ ਨਹੀਂ ਹੈਗੀ, ਤੇ ਲੋਕਾਂ ਦਾ ਤਾਂ ਵਟ ਆਬਵੀਅਸ ਹੈ ਕਿ ਲੋਕਾਂ ਨੇ ਤਾਂ ਉਹਦਾ ਰੋਸ਼ ਕਰਨਾ ਹੀ ਹੈ ਯਾਰ, ਹਰ ਬੰਦਾ ਹੀ ਪੱਤਰਕਾਰ ਬਣੀ ਜਾਂਦਾ। ਇਹ ਤਾਂ ਕੋਈ ਰੋਕ ਨਹੀਂ, ਕੋਈ ਬਣਾ ਹੀ ਨਹੀਂ, ਕੋਈ ਸਿਸਟਮ ਨਹੀਂ ਬਣ ਰਿਹਾ। ਅਸੀਂ ਤਾਂ ਕਹਿੰਦੇ ਵੀ ਜਿਸ ਤਰੀਕੇ ਦੇ ਨਾਲ ਟਰੈਵਲ ਏਜੰਟੀ ਦਾ ਲਾਇਸੈਂਸ ਲੈਣ ਲਈ ਡੀਸੀ ਤੋਂ ਪਰਮਿਸ਼ਨ ਲੈਣੀ ਪੈਂਦੀ ਹੈ, ਕਿਉਂ ਨਹੀਂ ਪੱਤਰਕਾਰ ਦਾ ਜਿਹੜਾ ਪੋਰਟਲ ਖੋਲਣ ਦਾ ਲਾਇਸੈਂਸ ਕਿਉਂ ਨਹੀਂ ਸਰਕਾਰ ਬਣਾਉਂਦੀ ਕਿ ਡੀਸੀ ਦੇਵੇ? ਡੀਸੀ ਸਾਹਿਬ ਉਹਨੂੰ ਵੈਰੀਫਾਈ ਕਰਨ ਡਿਸਟ੍ਰਿਕਟ ਮੈਜਿਸਟ੍ਰੇਟ ਤੋਂ ਵੀ ਜਿਹੜਾ ਹੈਗਾ ਇੱਥੋਂ ਪ੍ਰੋਪਰ ਉਹਦੀ ਵੈਰੀਫਿਕੇਸ਼ਨ ਹੋਵੇ ਕਿ ਉਹਦਾ ਕੋਈ ਕ੍ਰਿਮੀਨਲ ਰਿਕਾਰਡ ਤਾਂ ਨਹੀਂ ਹੈਗਾ। ਉਹਦੇ ਲਈ ਕੋਈ ਕ੍ਰਾਈਟੇਰੀਆ ਫਿਕਸ ਕੀਤਾ ਜਾਵੇ, ਇਹਨੇ ਘੱਟੋ ਘੱਟ 2 ਸਾਲ ਜਰਨਲਿਜ਼ਮ ਕਿਤੇ ਕੀਤੀ ਹੈ, ਕੋਈ ਟ੍ਰੇਨਿੰਗ ਕਿਤੇ ਕੀਤੀ ਹੈ, ਵੀ ਇਹਨੂੰ ਕੁਝ ਸਮਝ ਹੈਗੀ, ਇਹਦੀ ਕੁਆਲੀਫਿਕੇਸ਼ਨ ਕੀ ਹੈ। ਵੀ ਇਹ ਤਾਂ ਨਹੀਂ ਹੈਗਾ ਜਿਹੜਾ 10ਵੀਂ ਪਾਸ ਬੰਦਾ ਉਹੀ ਜਾ ਕੇ ਮੰਤਰੀ ਨੂੰ ਸਵਾਲ ਪੁੱਛ ਰਿਹਾ, ਉਹ ਵੀ ਇਸ ਤਰੀਕੇ ਨਾਲ ਪੁੱਛ ਰਿਹਾ ਜਿਹਦਾ ਕੋਈ ਜਵਾਬ ਨਹੀਂ ਦੇ ਸਕਦਾ। ਸੋ ਇਦਾਂ ਦੀ ਕੋਈ ਪਾਲਿਸੀਜ਼ ਗਵਰਨਮੈਂਟ ਨੂੰ ਬਣਾਉਣੀਆਂ ਚਾਹੀਦੀਆਂ ਤਾਂ ਕਿ ਇਹ ਜਿਹੜਾ ਪੇਸ਼ਾ ਸਾਡਾ ਖਰਾਬ ਹੋ ਰਿਹਾ, ਉਹ ਅੱਧਾ ਜੀਵਨ ਤੇ ਅਸੀਂ ਜਰਨਲਿਜ਼ਮ ਨੂੰ ਦੇ ਦਿੱਤਾ। ਤੇ ਮੈਂ ਤਾਂ ਕਹਿੰਦਾ 20 ਸਾਲ ਮੇਰੇ ਤਾਂ ਬਹੁਤ ਘੱਟ ਨੇ, 50-50 ਸਾਲ ਦੇ ਜਰਨਲਿਸਟ, ਮਤਲਬ ਜਿਨ੍ਹਾਂ ਨੂੰ 50 ਸਾਲ ਹੋ ਗਏ, ਉਹ ਵੀ ਜਰਨਲਿਸਟ ਸਾਡੇ ਜਲੰਧਰ 'ਚ ਨੇ। ਤੇ ਉਹ ਜਦੋਂ ਇਹ ਚੀਜ਼ ਦੇਖਦੇ ਨੇ ਤੇ ਜਾਂ ਉਹਨਾਂ ਨੂੰ ਲੋਕ ਕਹਿੰਦੇ ਨੇ ਕਿ ਉਹ ਕੀ ਫੀਲ ਕਰਦੇ ਹੋਣੇ ਆ ਕਿ ਯਾਰ ਵੀ ਕਿਸ ਤਰੀਕੇ ਦੇ ਨਾਲ ਹਾਲਾਤ ਬਣ ਗਏ ਜਰਨਲਿਜ਼ਮ ਦੇ।
ਜੀ, ਮੈਂ ਬਹੁਤ ਸਿੰਪਲ ਸਵਾਲ ਹੈ ਕਿ ਇਸ ਵਕਤ ਹਾਲਾਤ ਨੇ ਜਲੰਧਰ ਦੇ ਵਿੱਚ ਜਰਨਲਿਜ਼ਮ ਦੇ, ਪੱਤਰਕਾਰਿਤਾ ਦੇ?
ਹਾਲਾਤ ਬਹੁਤ ਮਾੜੇ ਆ ਜੀ।
ਕੋਈ ਚੰਗੇ ਹਾਲਾਤ ਨਹੀਂ ਹੈਗੇ। ਤੁਸੀਂ ਅੱਜ ਕੋਈ ਸਮਾਂ ਹੁੰਦਾ ਸੀਗਾ ਕਿ ਕੋਈ ਪ੍ਰੈਸ ਕਾਨਫਰੰਸ ਹੁੰਦੀ ਸੀ ਕਿਸੇ ਮਿਨਿਸਟਰ ਦੀ, ਕਿਸੇ ਪੁਲਿਸ ਦੀ ਜਾਂ ਐਡਮਿਨਿਸਟ੍ਰੇਸ਼ਨ ਦੀ, ਤੇ ਜਿਹੜੇ ਪੁਰਾਣੇ ਜਰਨਲਿਸਟ ਆ ਉਹ ਜਾਣਾ ਪਸੰਦ ਕਰਦੇ ਸੀ। ਅੱਜ ਦੀ ਡੇਟ 'ਚ ਜਲੰਧਰ ਦੀ ਗੱਲ ਕਰੀਏ, ਤੁਸੀਂ ਪ੍ਰੈਸ ਕਾਨਫਰੰਸ ਚੱਲੋ, ਕੋਈ ਤੁਹਾਨੂੰ ਪੁਰਾਣਾ ਜਰਨਲਿਸਟ ਨਹੀਂ ਮਿਲਣਾ ਜਿਹਨੂੰ 30 30, 35 35 ਸਾਲ ਹੋ ਗਏ, ਹਜੇ ਵੀ ਉਹ ਅਖਬਾਰਾਂ ਵੱਡੇ ਅਦਾਰਿਆਂ 'ਚ ਕੰਮ ਕਰ ਰਹੇ ਆ, ਲੇਕਿਨ ਉਹ ਪ੍ਰੈਸ ਕਾਨਫਰੰਸ 'ਚ ਨਹੀਂ ਜਾਂਦੇ। ਉਹਦਾ ਰੀਜ਼ਨ ਸਭ ਤੋਂ ਵੱਡਾ ਇਹੀ ਹੈ, ਜੇ ਉੱਥੇ 40 ਕੁਰਸੀ ਲੱਗੀ ਹੈ ਤੇ 50 ਬੰਦੇ ਤਾਂ ਪਹਿਲਾਂ ਹੀ ਦੂਜੇ ਬੈਠੇ ਆ, ਜਿਨ੍ਹਾਂ ਨੂੰ ਅਸੀਂ ਆਪ ਨਹੀਂ ਜਾਣਦੇ ਜਾਂ ਪੁਰਾਣੇ ਜਰਨਲਿਸਟ ਵੀ ਨਹੀਂ ਜਾਣਦੇ, ਤੇ ਉਹ ਆ ਕੇ ਉੱਥੇ ਕਬਜ਼ਾ ਕਰਕੇ ਬੈਠੇ ਹੁੰਦੇ ਆ। ਤੇ ਉਹ ਜਿਹੜੇ ਪੁਰਾਣੇ ਜਰਨਲਿਸਟ ਹੁੰਦੇ ਆ, ਉਹ ਖੜੇ ਆ ਪਿੱਛੇ, ਜਿਨ੍ਹਾਂ ਨੇ ਸਵਾਲ ਕਰਨਾ ਹੈ। ਜਿਹੜਾ ਪ੍ਰੈਸ ਕਾਨਫਰੰਸ ਕਰ ਰਿਹਾ ਐਡਮਿਨਿਸਟ੍ਰੇਸ਼ਨ, ਪੋਲੀਟੀਕਲ ਜਾਂ, ਉਹ ਖੁਦ ਖੜੇ ਹੋ ਕੇ ਉਹਨਾਂ ਨੂੰ ਦੇਖਦਾ ਵੀ ਯਾਰ ਵੀ ਤੁਸੀਂ ਥੋੜਾ ਜਿਹਾ ਅੱਗੇ ਆ ਜਾਓ ਤੇ ਤੁਸੀਂ ਸਾਨੂੰ ਸਵਾਲ ਪੁੱਛੋ। ਕਿਉਂਕਿ ਉਹਨਾਂ ਨੂੰ ਵੀ ਪਤਾ ਕਿ ਜਲੰਧਰ ਦੇ ਪੁਰਾਣੇ ਪੱਤਰਕਾਰਾਂ ਦੇ ਫੇਸ ਕਿਹੜੇ ਨੇ, ਜਿਨ੍ਹਾਂ ਕੋ ਮੰਨ ਲਓ ਇੰਗਲਿਸ਼ ਅਖਬਾਰਾਂ, ਪੰਜਾਬੀ ਅਖਬਾਰਾਂ, ਹਿੰਦੀ ਅਖਬਾਰਾਂ, ਉਹ ਜਿਨ੍ਹਾਂ ਨੂੰ ਜਰਨਲਿਜ਼ਮ ਕਰਦੇ ਇੰਨਾ ਸਾਲ ਹੋ ਗਏ, ਓਨਾ ਹੀ ਟਾਈਮ ਜਿਹੜਾ ਹੈਗਾ ਜਿਹੜੇ ਪੋਲੀਟੀਕਲ ਬੰਦੇ ਉਹਨਾਂ ਨੂੰ ਵੀ ਪਤਾ ਕਿ ਕਿਹੜੇ ਕਿਹੜੇ ਬੰਦੇ ਕਿਸ ਤਰੀਕੇ ਦੇ ਆ। ਲੇਕਿਨ ਉਹ ਹਾਲਾਤ ਇੰਨੇ ਖਰਾਬ ਹੋ ਚੁੱਕੇ, ਅੱਜ ਦੀ ਡੇਟ ਦੇ ਵਿੱਚ ਪੁਰਾਣੇ ਪੱਤਰਕਾਰ ਤੇ ਪ੍ਰੈਸ ਕਾਨਫਰੰਸ ਜਾਣਾ ਹੀ ਛੱਡ ਗਏ ਆ। ਸਿਰਫ ਜਿਹੜੇ ਪੇਜ ਚਲਾਉਂਦੇ ਆ ਉਹ ਜਾਂਦੇ ਆ, ਜਾਂ ਕੁਛ ਇੱਕ ਜਿਹੜੇ ਚੰਗੇ ਵੀ ਨੇ, ਜਿਹੜੇ ਪੁਰਾਣੇ ਆ, ਜਿਨ੍ਹਾਂ ਨੇ ਜਰਨਲਿਜ਼ਮ ਕੀਤੀ ਹੈ, ਜਿਨ੍ਹਾਂ ਨੂੰ ਸਮਝ ਹੈ, ਜਿਹੜੇ ਮੈਂ ਕਹਿੰਦਾ ਆਪਣਾ ਪੇਜ ਵੀ ਚਲਾ ਰਹੇ, ਲੇਕਿਨ ਉਹ ਸਾਰਿਆਂ ਦੀ ਇੰਟਰਵਿਊਜ਼ ਕਰਦੇ ਆ, ਵਧੀਆ ਖਬਰਾਂ ਕਰਦੇ ਨੇ, ਹਰ ਮੁੱਦੇ ਦੇ ਉੱਤੇ ਗੱਲ ਕਰਦੇ ਨੇ। ਇਹ ਨਹੀਂ ਹੈਗਾ ਕਿ ਵੀ ਤੁਸੀਂ ਵੀ ਕਿਤੇ ਕੋਈ ਬਲੈਕਮੇਲਿੰਗ ਕਰਨੀ ਆ ਉੱਥੇ ਹੀ ਜਾਣਾ। ਇਹ ਜਰਨਲਿਜ਼ਮ ਨਹੀਂ ਹੈਗੀ। ਜਰਨਲਿਜ਼ਮ ਹੈਗੀ ਹਰ ਇਸ਼ੂ ਨੂੰ ਦਿਖਾਉਣਾ ਚਾਹੀਦਾ।
ਅੱਛਾ, ਤੁਸੀਂ ਕਹਿ ਰਹੇ ਹੋ ਕਿ ਮਿਆਰ ਖਤਮ ਹੋ ਗਿਆ ਹੈ ਜਲੰਧਰ ਦੇ ਵਿੱਚ ਪੱਤਰਕਾਰਿਤਾ ਦਾ। ਮੈਂ ਸੁਣਿਆ ਇੱਕ ਸਮਾਂ ਹੁੰਦਾ ਸੀ ਕਿ ਵੀ ਸੀਐਮ ਵੀ ਜੇਕਰ ਜਲੰਧਰ ਆਉਂਦਾ ਹੈ ਤੇ ਉਹ ਡਰਦਾ ਸੀਗਾ ਕਿ ਬਈ ਕਿਤੇ ਜਲੰਧਰ ਦੇ ਪੱਤਰਕਾਰਾਂ ਨਾਲ ਵਾਹ ਨਾ ਪੈ ਜਾਵੇ, ਜੇਕਰ ਉਹਨਾਂ ਨਾਲ ਵਾਹ ਪੈ ਗਿਆ ਫਿਰ ਇੱਥੋਂ ਛਿੱਲੇ ਜਾਵਾਂਗੇ। ਇਹ ਕਿੰਨੀ ਕੁ ਸੱਚਾਈ ਹੈ ਇਸ ਦੇ ਵਿੱਚ?
ਮੈਂ ਤੁਹਾਨੂੰ ਨਾ ਇੱਕ ਕਿੱਸਾ ਸੁਣਾਉਣਾ ਜੀ। ਅਕਾਲੀ ਦਲ ਦੀ ਸਰਕਾਰ ਸੀਗੀ, ਪੱਤਰਕਾਰਾਂ ਦਾ ਕੋਈ ਦੁਆਬਾ ਕਾਲਜ ਦੇ ਵਿੱਚ ਕੋਈ ਇਸ਼ੂ ਹੋ ਗਿਆ ਸੀਗਾ, ਠੀਕ ਹੈ ਜੀ, ਵੀ ਉਸ ਤਰੀਕੇ ਮਤਲਬ ਮੀਡੀਆ ਦੀ ਪਾਵਰ ਕੀ ਹੁੰਦੀ ਹੈ ਕਿ ਡਿਪਟੀ ਸੀਐਮ ਦਾ ਕਾਫਲਾ ਲੰਘਣਾ ਸੀ ਤੇ ਸਾਡੇ ਪੱਤਰਕਾਰਾਂ ਨੇ ਉਹ ਕਾਫਲਾ ਰੋਕ ਲਿਆ। ਤੇ ਸੀਐਮ ਜਿਹੜਾ ਹੈ ਖੁਦ ਆਪਣੀ ਗੱਡੀ ਤੇ ਜਿਹੜਾ ਸਾਈਡ ਤੇ ਉਤਰਿਆ ਤੇ ਆ ਕੇ ਮਿਲਿਆ ਹੱਥ ਜੋੜ ਕੇ ਡਿਪਟੀ ਸੀਐਮ ਸੁਖਬੀਰ ਬਾਦਲ ਵੀ ਦੱਸੋ ਤੁਹਾਡਾ ਮਸਲਾ ਕੀ ਹੈ। ਅੱਜ ਦੀ ਡੇਟ ਦੇ ਵਿੱਚ ਤਾਂ ਕੋਈ ਤੁਸੀਂ ਗੱਡੀ ਦੇ ਲਾਗੇ ਵੀ ਨਹੀਂ ਜਾ ਸਕਦੇ। ਉਹ ਇੱਕ ਸਮਾਂ ਹੁੰਦਾ ਸੀ।
ਪੁਲਿਸ ਹੀ ਨਹੀਂ ਲਾਈ ਹੁੰਦੀ ਹੈ।
ਹਾਂ, ਜਰਨਲਿਜ਼ਮ ਪੁਲਿਸ ਉਦੋਂ ਵੀ ਹੁੰਦੀ ਸੀ, ਲੇਕਿਨ ਉਦੋਂ ਲੀਡਰ ਨੂੰ ਵੀ ਪਤਾ ਸੀ ਕਿ ਯਾਰ ਪੱਤਰਕਾਰ ਹੈ, ਇਹਨਾਂ ਦਾ ਆਪਾਂ ਜਿਹੜਾ ਹੈਗਾ ਧਿਆਨ ਰੱਖਣਾ ਵੀ ਪੁੱਛੋ ਉਹਨਾਂ ਨੂੰ ਮਸਲਾ ਕੀ ਹੈ। ਤੇ ਅੱਜ ਦੀ ਡੇਟ 'ਚ ਕਿਸੇ ਕੋ ਕਿਸੇ ਦਾ ਘਰ ਪੱਤਰਕਾਰ ਕੋ ਘੇਰਨ ਦੀ ਹਿੰਮਤ ਹੀ ਹੈ ਨਹੀਂ। ਉਹ ਇੱਕ ਸਮਾਂ ਸੀ, ਉਦੋਂ ਮਿਆਰ ਤੁਸੀਂ ਦੇਖੋ ਬਹੁਤ ਵਧੀਆ ਮਿਆਰ ਸੀ। ਜਿਸ ਦੌਰ 'ਚ ਅਸੀਂ ਜਰਨਲਿਜ਼ਮ ਕੀਤੀ ਹੈ ਜਾਂ ਮੇਰੇ ਤੋਂ ਪਹਿਲਾਂ ਜਿਨ੍ਹਾਂ ਨੇ ਕੀਤੀ ਹੈ, ਉਹਨਾਂ ਨੂੰ ਪਤਾ ਕਿ ਉਦੋਂ ਪੱਤਰਕਾਰਤਾ ਦਾ ਮਿਆਰ ਕੀ ਸੀ ਤੇ ਅੱਜ ਦੀ ਡੇਟ 'ਚ ਕੀ ਹੈ। ਲੇਕਿਨ ਜਿਹੜੇ ਚੰਗੇ ਪੁਰਾਣੇ ਜਿਹੜੇ ਲੀਡਰ ਹੈਗੇ ਆ ਜਾਂ ਐਡਮਿਨਿਸਟ੍ਰੇਸ਼ਨ ਦੇ ਵਿੱਚ ਜਾਂ ਪੁਲਿਸ ਦੇ ਵਿੱਚ, ਉਹਨਾਂ ਨੂੰ ਪਤਾ ਹੈ ਵੀ ਕਿਹੜਾ ਬੰਦਾ ਜਿਹੜਾ ਹੈਗਾ ਸਹੀ ਜਰਨਲਿਸਟ ਹੈ ਤੇ ਕਿਹੜਾ ਬੰਦਾ ਇਸ ਪੇਸ਼ੇ ਦੀ ਆੜ ਦੇ ਵਿੱਚ ਬਲੈਕਮੇਲਿੰਗ ਕਰਨ ਆਇਆ।
ਅੱਛਾ, ਇੱਕ ਮੈਂ ਮੇਰੇ ਖਿਆਲ ਨਾਲ ਕੁਝ ਸਾਲ ਦੀ ਪਹਿਲਾਂ ਦੀ ਗੱਲ ਹੈ ਜਦੋਂ ਮੇਰੇ ਖਿਆਲ ਨਾਲ ਭਗਵੰਤ ਸਿੰਘ ਮਾਨ ਹੋਰੀ ਵੀ ਸੀਐਮ ਨਹੀਂ ਹੁੰਦੇ ਸੀਗੇ, ਹੁਣ ਤਾਂ ਚਲੋ ਸੀਐਮ ਨੇ, ਬਹੁਤ ਅੱਛਾ ਕੰਮ ਕਰ ਰਹੇ ਨੇ ਪੰਜਾਬ ਦੇ ਲਈ।
ਉਦੋਂ ਉਹ ਮੇਰੇ ਖਿਆਲ ਨਾਲ ਜਲੰਧਰ ਦੇ ਵਿੱਚ ਰੈਲੀ ਦੇ ਵਿੱਚ ਆਏ ਸੀਗੇ ਤੇ ਰੈਲੀ ਕੀਤੀ, ਤੇ ਉਸ ਤੋਂ ਬਾਅਦ ਉਹਨਾਂ ਨੂੰ ਜਿਹੜਾ ਹੈਗਾ ਚੱਲਦੀ ਰੈਲੀ ਦੇ ਵਿੱਚ ਕਹਿਣਾ ਪਿਆ ਕਿ ਬਈ ਪੱਤਰਕਾਰਾਂ ਨੂੰ ਪੁੱਛੋ ਕਿਹੜੀ ਸਮੱਸਿਆ ਆ ਗਈ ਹੈ ਜਿਸ ਕਾਰਨ ਉਹ ਵਿਰੋਧ ਕਰਨ ਲੱਗ ਪਏ ਹੁਣ। ਤੇ ਉਹ ਮੇਰੇ ਖਿਆਲ ਨਾਲ ਉਦੋਂ ਕਹਿੰਦੇ ਸੀਗੇ ਕਿ ਬਈ ਮੇਰੇ ਖਿਆਲ ਨਾਲ ਸੀਨੀਅਰ ਜਰਨਲਿਸਟ ਨੇ ਉਹ, ਨਾਮ ਚਲੋ ਮੈਂ ਨਹੀਂ ਲਊਂਗਾ, ਉਹਨਾਂ ਨੇ ਕਿਹਾ ਸੀਗਾ ਕਿ ਬਈ ਧੱਕੇ ਮਾਰ ਰਹੇ ਨੇ ਪੁਲਿਸ ਵਾਲੇ ਤੇ ਅਸੀਂ ਤੁਹਾਡੀ ਕਵਰੇਜ ਕਰਨਾ ਚਾਹੁੰਦੇ ਹਾਂ। ਤੇ ਮਤਲਬ ਉਹ ਸਮਾਂ ਵੀ ਸੀਗਾ, ਸੁਣਦੇ ਸੀਗੇ ਮਤਲਬ ਸੀਐਮ, ਤੇ ਅੱਜ
ਸਮਾਂ ਦੇਖੋ, ਸਮਾਂ ਬਹੁਤ ਵਧੀਆ ਹੁੰਦਾ ਸੀਗਾ ਜਰਨਲਿਜ਼ਮ ਦਾ। ਅਸੀਂ ਬੜੀਆਂ ਵੱਡੀਆਂ ਵੱਡੀਆਂ ਪ੍ਰੈਸ ਕਾਨਫਰੰਸ, ਬੜੇ ਵੱਡੇ ਵੱਡੇ ਇਸ਼ੂ ਜਲੰਧਰ ਦੇ ਵਿੱਚ ਹੋਏ। ਵਿਆਨਾ ਕਾਂਡ ਮੇਰੇ ਜਰਨਲਿਜ਼ਮ ਦੇ ਦੌਰ ਦੇ ਵਿੱਚ ਹੋਇਆ। ਮੈਂ ਤਾਂ ਇੱਕ ਇੱਕ ਗੱਡੀ ਜਿਹੜੀ ਇੱਥੇ ਫੁਕਦੀ ਦੇਖੀ, ਕਿਸ ਤਰੀਕੇ ਨਾਲ ਪ੍ਰੋਟੈਸਟ ਕੀਤਾ ਗਿਆ, ਕਿਸ ਤਰੀਕੇ ਨਾਲ ਪਹਿਲੀ ਵਾਰੀ ਜਲੰਧਰ 'ਚ ਜਦੋਂ ਕਰਫਿਊ ਲੱਗਿਆ, ਠੀਕ ਹੈ। ਉਹ ਚੀਜ਼ਾਂ ਜਿਹੜੀਆਂ ਨੇ, ਉਦੋਂ ਪੱਤਰਕਾਰਤਾ ਕਰਨ ਦਾ ਜਿਹੜਾ ਹੈਗਾ ਇੱਕ ਉਹਦਾ ਇਹ ਇੱਕ ਸਵਾਦ ਵੀ ਹੁੰਦਾ ਸੀ ਕਿ ਵੀ ਤੁਸੀਂ ਜਰਨਲਿਜ਼ਮ ਕਰ ਰਹੇ ਹੋ। ਸੋ ਅੱਜ ਦੀ ਡੇਟ ਦੇ ਵਿੱਚ ਉਹ ਚੀਜ਼ਾਂ ਜਿਹੜੀਆਂ ਨੇ ਬਦਲ ਚੁੱਕੀਆਂ ਨੇ। ਨਾ ਤਾਂ ਫੀਲਡ ਦੇ ਵਿੱਚ ਹੁਣ ਪੁਰਾਣਾ ਪੱਤਰਕਾਰ ਜਾ ਕੇ ਖੁਸ਼ ਹੈ ਤੇ ਨਾ ਜਾਂਦੇ ਆ, ਬਹੁਤ ਘੱਟ ਜਾਂਦੇ ਆ। ਰੇਅਰੈਸਟ ਜਿਹੜੀ ਆ, ਕੋਈ ਮੇਨ ਇੰਪੋਰਟੈਂਟ ਪ੍ਰੈਸ ਕਾਨਫਰੰਸ ਹੁੰਦੀ ਆ, ਉਦੋਂ ਜਾਂਦੇ ਆ। ਲੇਕਿਨ ਇਹੀ ਮੈਂ ਤੁਹਾਨੂੰ ਦੁਬਾਰਾ ਇਹੀ ਦੁਹਰਾ ਰਿਹਾ ਕਿ ਇਹਦੇ ਲਈ ਕੋਈ ਪਾਲਿਸੀ ਬਣਨੀ ਚਾਹੀਦੀ ਹੈ, ਕੋਈ ਇਦਾਂ ਦਾ ਸਿਸਟਮ ਬਣਨਾ ਚਾਹੀਦਾ ਕਿ ਕੋਈ ਬੰਦਾ ਪੋਰਟਲ ਸ਼ੁਰੂ ਕਰਦਾ ਜਾਂ ਫੇਸਬੁੱਕ ਦਾ ਪੇਜ ਸ਼ੁਰੂ ਕਰਦਾ, ਵਿਦਆਊਟ ਪਰਮਿਸ਼ਨ ਨਾ ਕਰੇ। ਜੇ ਕੋਈ ਕਰਦਾ, ਉੱਤੇ ਪਰਚਾ ਦਿਓ ਵੀ ਤੇਰੇ ਕੋਲ ਰਾਈਟ ਕੀ ਹੈ, ਤੂੰ ਕਿਹਦੇ ਕੋਲ ਰਜਿਸਟ੍ਰੇਸ਼ਨ ਹੈ ਤੇਰੀ, ਵੀ ਤੂੰ ਜਦ ਤੂੰ ਜਰਨਲਿਜ਼ਮ ਨੂੰ ਤੇਰੀ ਦੇਣ ਕੀ ਹੈ? ਸਾਲ ਪਹਿਲਾਂ ਤੂੰ ਮੋਬਾਈਲ ਚੱਲ ਵੇਚਦਾ ਸੀ, ਸਾਲ ਬਾਅਦ ਤੂੰ ਆ ਕੇ ਕਹਿੰਦਾ ਮੈਂ ਤਾਂ ਪੱਤਰਕਾਰ ਹਾਂ, ਉਹ ਵੀ ਸਿੱਧਾ ਐਡੀਟਰ।
ਅੱਜ ਕੱਲ੍ਹ ਕਿੱਦਾਂ ਦੇ ਪੱਤਰਕਾਰ ਨੇ ਜਲੰਧਰ ਦੇ ਵਿੱਚ ਘੁੰਮਦੇ ਪਏ?
ਮੇਰੇ ਖਿਆਲ ਨਾਲ ਪੱਤਰਕਾਰ ਤਾਂ 500-600 ਹੋਣਾ ਇਦਾਂ ਦਾ।
ਕਿੱਦਾਂ ਦੇ ਨੇ?
ਜਿਹੜੇ ਬਲੈਕਮੇਲ ਕਰਦੇ ਆ।
ਕੈਟਾਗਰੀ ਕੀ ਹੈ?
ਕੈਟਾਗਰੀ ਕੋਈ ਕੀ ਕੈਟਾਗਰੀ, ਬਲੈਕਮੇਲਿੰਗ ਹੀ ਕਰਦੇ ਆ।
ਅੱਛਾ, ਸਾਰੇ ਮਤਲਬ ਜਿਹੜੇ
ਤਕਰੀਬਨ ਜਿਨ੍ਹਾਂ ਦਾ ਜਰਨਲਿਜ਼ਮ ਨਾਲ ਕੋਈ ਵਾਸਤਾ ਨਹੀਂ ਹੈ। ਜਿਨ੍ਹਾਂ ਦਾ ਜਰਨਲਿਜ਼ਮ ਨਾਲ ਕੋਈ ਵਾਸਤਾ ਨਹੀਂ ਹੈ, ਜਿਹੜੇ ਚੰਗੇ ਪੁਰਾਣੇ ਜਰਨਲਿਸਟ ਹੈ, ਜਿਨ੍ਹਾਂ ਕੁਛ ਉਹਨਾਂ ਨੇ ਵੀ ਪੋਰਟਲ ਸ਼ੁਰੂ ਕੀਤੇ। ਲੇਕਿਨ ਮੈਂ ਬਾਰ-ਬਾਰ ਇਹੀ ਗੱਲ ਕਹਿੰਦਾ, ਜਿਨ੍ਹਾਂ ਨੇ ਆਪਣੀ, ਮੈਂ ਤੁਹਾਨੂੰ ਦੱਸਿਆ, 40-40 ਸਾਲ ਜਿਨ੍ਹਾਂ ਨੇ ਜਰਨਲਿਜ਼ਮ ਨੂੰ ਦੇ ਦਿੱਤੇ, ਉਹ ਬਲੈਕਮੇਲਿੰਗ ਕਰਨ ਤੇ ਆਏ ਨਹੀਂ। ਜਾਂ ਜਿਨ੍ਹਾਂ ਨੇ 25 ਸਾਲ ਲਾ ਤੇ, ਉਹ ਬਲੈਕਮੇਲਿੰਗ ਕਰੋ ਨਾ ਕਰ ਸਕਦੇ
ਅੱਛਾ, ਇਹ ਬਲੈਕਮੇਲਿੰਗ ਕਿਉਂ ਸ਼ੁਰੂ ਹੋ ਗਈ ਜਰਨਲਿਜ਼ਮ ਦੇ ਵਿੱਚ? ਪਹਿਲਾਂ ਇਦਾਂ ਮਤਲਬ ਪਹਿਲਾਂ ਵੀ ਮੈਂ ਸੁਣਿਆ ਕਿ ਪੈਸੇ ਮਿਲਦੇ ਸੀਗੇ, ਜਾਂ ਫਿਰ ਇਹ ਕੋਈ ਦੋ ਰਾਏ ਵਾਲੀ ਗੱਲ ਨਹੀਂ ਹੈਗੀ ਜਾਂ ਫਿਰ ਕੋਈ ਲੁਕਾਉਣ ਵਾਲੀ ਗੱਲ ਨਹੀਂ ਹੈਗੀ। ਕੋਈ ਬੰਦਾ ਜਦੋਂ ਕੰਮ ਕਰਦਾ ਹੈ ਤਾਂ ਅਮੂਮਨ ਇੱਕ ਐਡਵਰਟਾਈਜ਼ਮੈਂਟ ਤਾਂ ਉਸਨੂੰ ਚਾਹੀਦੀ ਚਾਹੀਦੀ ਹੈਗੀ, ਕਿਉਂਕਿ ਘਰ ਚਲਾਉਣਾ ਹੁੰਦਾ ਹੈ। ਬਟ ਇਹ ਐਡਵਰਟਾਈਜ਼ਮੈਂਟ ਬਲੈਕਮੇਲਿੰਗ ਦੇ ਵਿੱਚ ਕਿਵੇਂ ਬਦਲ ਗਈ?
ਇਹ ਦੋਨੋਂ ਚੀਜ਼ਾਂ ਨਾ ਸਮਝਣੀਆਂ ਬੜੀਆਂ ਇੰਪੋਰਟੈਂਟ ਹੈ, ਐਡਵਰਟਾਈਜ਼ਮੈਂਟ ਐਂਡ ਬਲੈਕਮੇਲਿੰਗ। ਐਡਵਰਟਾਈਜ਼ਮੈਂਟ ਕੀ ਹੈ ਕਿ ਤੁਸੀਂ ਕਿਸੇ ਦੀ ਖਬਰ ਕਰਦੇ ਹੋ, ਉਹਨੂੰ ਤੁਸੀਂ ਉਹਦੀ ਕਿਸੇ ਚੀਜ਼ ਦੀ ਪ੍ਰਮੋਸ਼ਨ ਕਰਦੇ ਹੋ। ਐਗਜ਼ਾਮਪਲ, ਕੋਈ ਇਮੀਗ੍ਰੇਸ਼ਨ ਦਾ ਕੰਮ ਆ ਉਹਦਾ, ਉਹਨੇ 100 ਵੀਜ਼ਾ ਲਵਾਤੇ, ਤੁਸੀਂ ਉਹਦੀ ਖਬਰ ਲਾਉਂਦੇ ਹੋ ਵੀ ਇਸ ਬੰਦੇ ਨੇ 100 ਵੀਜ਼ੇ ਲਗਵਾਤੇ, ਉਹ ਉਹਦੀ ਪ੍ਰਮੋਸ਼ਨ ਹੈ, ਉਹ ਤੁਹਾਨੂੰ ਐਡਵਰਟਾਈਜ਼ ਦਿੰਦਾ। ਮਹੀਨੇ ਦਾ 5000 ਦਿੰਦਾ, 10,000 ਦਿੰਦਾ, ਜੋ ਵੀ ਦਿੰਦਾ, ਇਹ ਐਡਵਰਟਾਈਜ਼ਮੈਂਟ ਹੈ। ਜਾਂ ਤਾਂ ਫਿਰ ਦੂਜੇ ਜਿਹੜੇ ਕੀ ਹੈ, ਉਹ ਉਹਨਾਂ ਨੂੰ ਪਤਾ ਵੀ ਇਹਨਾਂ ਨੂੰ ਮਿਲ ਗਈ ਹੈ, ਦੂਜੇ ਨੂੰ ਨਹੀਂ ਮਿਲੀ। ਉਹ ਕੀ ਕਰਦਾ ਵੀ ਬੇਵਜ੍ਹਾ ਇੱਕ ਇਸ਼ੂ ਕ੍ਰੀਏਟ ਕਰਦਾ ਕਿ ਇਹਦੀ ਬਿਲਡਿੰਗ ਇਲੀਗਲ ਹੈ, ਇਹਦਾ ਫਲਾਣਾ ਲਾਇਸੈਂਸ ਰੀਨਿਊ ਹੋਣ ਵਾਲਾ, ਭਾਵੇਂ ਰੀਨਿਊ ਹੋਣ ਵਾਲਾ ਹੋਏਗਾ, ਉਹ ਔਨ ਪ੍ਰੋਸੈਸ ਹੋਏਗਾ ਉਹਦਾ, ਲੇਕਿਨ ਉਹ ਲੂਪ ਹੋਲ ਲੱਭਦੇ ਆ। ਉਹਨਾਂ ਨੂੰ ਪਤਾ ਈਜ਼ੀ ਮਨੀ ਹੈ, ਕਿ ਉਦਾਂ ਤਾਂ ਸਾਨੂੰ ਦੇਣੀ ਨਹੀਂ, ਬਲੈਕਮੇਲ ਕਰਾਂਗੇ, ਤੰਗ ਕਰਾਂਗੇ ਤਾਂ ਸਾਨੂੰ ਪੈਸੇ ਭਰੇਗਾ। ਜਾਂ ਧਰਨਾ ਲਵਾ ਦੇਣਗੇ ਖੁਦ ਹੀ ਕਹਿ ਕੇ। ਬਿਲਕੁਲ।
ਮਤਲਬ ਪੱਤਰਕਾਰ ਧਰਨਾ ਲਵਾਉਂਦੇ ਨੇ?
ਲਵਾ ਦੇਣ, ਬਿਲਕੁਲ ਲਵਾਉਂਦੇ, 100% ਲਵਾਉਂਦੇ।
ਅੱਛਾ, ਬਹੁਤ ਵੱਡਾ ਤੁਸੀਂ ਸਵਾਲ ਚੱਕ ਰਹੇ ਹੋ ਵੀ ਪੱਤਰਕਾਰ ਧਰਨਾ ਲਵਾਉਂਦੇ ਨੇ।
ਪਰ ਉਹ ਪੱਤਰਕਾਰ ਨਹੀਂ ਆ ਨਾ, ਉਹ ਬਲੈਕਮੇਲਰ ਨੇ। ਉਹ ਪੱਤਰਕਾਰ ਨਹੀਂ ਹੈ, ਉਹ ਬਲੈਕਮੇਲਰ ਨੇ ਜਿਹੜੇ ਲਵਾਉਂਦੇ ਨੇ, ਕਿਉਂਕਿ ਉਹਨਾਂ ਦਾ ਜਰਨਲਿਜ਼ਮ ਦਾ ਵਾਸਤਾ ਨਹੀਂ। ਮੈਂ ਤੁਹਾਨੂੰ ਕਿਹਾ, ਤੁਸੀਂ ਉਹਨਾਂ ਦਾ ਪੇਜ ਖੋਲ ਕੇ ਦੇਖ ਲਓ ਜਾਂ ਉਹਨਾਂ ਦਾ ਪੋਰਟਲ ਖੋਲ ਕੇ ਦੇਖ ਲਓ। ਉਹਨਾਂ ਦਾ ਕੰਮ ਸਿਰਫ ਤੇ ਸਿਰਫ, ਮੈਂ ਹੁਣ ਤੁਹਾਨੂੰ ਕੀ ਦੱਸਾਂ, ਕੁਛ ਇੱਕ ਪੋਲੀਟੀਕਲ ਲੀਡਰ ਇਦਾਂ ਦੇ ਹੈਗੇ ਆ, ਮੈਂ ਕਿਸੇ ਪਾਰਟੀ ਦਾ ਨਾਂ ਨਹੀਂ ਲੈਣਾ, ਉਹ ਸਪਾ ਸੈਂਟਰ ਤੋਂ ਮਹੀਨੇ ਲੈਂਦੇ ਨੇ। ਹਾਂ, ਤੇ ਉਹਨਾਂ ਦੇ ਘਰ ਦੇ ਬੰਦਿਆਂ ਨੇ ਪੋਰਟਲ ਸ਼ੁਰੂ ਕੀਤੇ ਹੋਏ ਆ। ਹਾਂ, ਉਹਨਾਂ ਦੇ ਪਰਿਵਾਰਕ ਮੈਂਬਰਾਂ ਨੇ। ਕੋਈ ਉੱਥੇ ਜਾਂਦੇ, ਕੋਈ ਟਰੈਵਲ ਏਜੰਸੀ ਜਾਂਦੇ, ਕੋਈ ਜਿਹੜੇ ਆਹ ਬਾਬੇ ਆ ਹਨਾ, ਜਿਹੜੇ ਕਹਿੰਦੇ ਵੀ ਸ਼ਾਦੀ ਤੋਂ ਛੁਟਕਾਰਾ ਫਲਾਣਾ ਇਹ ਉਹ, ਅਲੱਗ-ਅਲੱਗ ਤਰ੍ਹਾਂ ਦੀਆਂ ਬੱਸ ਸਟੈਂਡ ਦੇ ਕੋਲ ਬੈਠੇ ਹੋਏ ਆ, ਕਈਆਂ ਦੇ ਮਹੀਨੇ ਉੱਥੋਂ ਲੱਗੇ ਹੋਏ ਆ। ਉਹ ਆਪਣੇ ਬੰਦੇ ਭੇਜਦੇ, ਧਰਨਾ ਲਾਉਂਦੇ ਆ। ਇਹ ਜਿਹੜੇ 4-5 ਬੰਦਿਆਂ ਦੀਆਂ, 100 ਬੰਦਿਆਂ ਦੀ ਟੋਲੀ ਹੈ, ਇਹ ਜਾ ਕੇ ਖਬਰ ਕਰਦੀ ਹੈ, ਬਲੈਕਮੇਲ ਕਰਦੇ, ਉਹ ਪਰੇਸ਼ਾਨ ਹੋ ਜਾਂਦਾ, ਉਹ ਪੈਸੇ ਭਰ ਦਿੰਦਾ।
ਅੱਛਾ, ਇਸ ਤਰੀਕੇ ਦਾ ਚੱਲ ਰਿਹਾ।
ਬਹੁਤ ਬਹੁਤ ਅਪਰ ਲੈਵਲ ਤੱਕ। ਮੈਂ ਜੇ ਕਿੱਸੇ ਸੁਣਾਉਣ ਲੱਗ ਗਿਆ, ਆਪਾਂ ਨੂੰ ਸ਼ਾਮ ਪੈ ਜਾਣੀ ਪੋਡਕਾਸਟ ਕਰਦੇ ਕਰਦੇ।
ਅੱਛਾ, ਮੈਂ ਸੁਣਿਆ ਕਿ ਬਈ ਜਲੰਧਰ ਦੇ ਵਿੱਚ ਦੌਰ ਇਦਾਂ ਦਾ ਰਿਹਾ ਕਿ ਬਈ ਪੱਤਰਕਾਰਾਂ ਤੋਂ ਲੋਕ ਡਰਦੇ ਬਹੁਤ ਸੀਗੇ, ਚਾਹੇ ਉਹ ਸੀਐਮ ਹੋਵੇ, ਮੰਤਰੀ ਹੋਵੇ, ਪੁਲਿਸ ਵਾਲਾ ਹੋਵੇ, ਕੋਈ ਵੀ ਹੋਵੇ। ਹੁਣ ਦੀ ਕੀ ਸਿਚੁਏਸ਼ਨ ਹੈ?
ਡਰਦੇ ਨਹੀਂ ਸੀ, ਪੱਤਰਕਾਰ ਦੀ ਇੱਜ਼ਤ ਕਰਦੇ ਸੀ।
ਮਤਲਬ ਉਹ ਸਵਾਲ ਕਿਉਂਕਿ ਦੇਖੋ
ਕਿਉਂਕਿ ਡਰ ਤਾਂ ਹੀ ਨਹੀਂ ਸੀ, ਪੱਤਰਕਾਰ ਦੀ ਇੱਜ਼ਤ ਕਰਦੇ ਸੀ, ਕਿਉਂਕਿ ਉਦੋਂ ਜਰਨਲਿਜ਼ਮ ਜਿਹੜੀ ਹੈ ਨਾ, ਉਹ ਬੜੀ ਪਾਵਰਫੁਲ ਮੰਨੀ ਜਾਂਦੀ ਸੀਗੀ। ਕਿ ਉਹ ਇੱਕ ਸਮਾਂ ਇਸ ਤਰੀਕੇ ਦਾ ਹੁੰਦਾ ਸੀ ਗੁਪਤਾ ਜੀ ਕਿ ਪੋਲੀਟੀਕਲ ਬੰਦਾ ਵੇਟ ਕਰਦਾ ਸੀ ਕਿ ਆਹ ਵੱਡੇ ਅਦਾਰਿਆਂ ਦੇ ਬੰਦੇ ਆ ਗਏ ਜਾਂ ਛੋਟੇ ਅਦਾਰਿਆਂ ਦੇ ਵੀ ਉਸ ਲੈਵਲ ਤੇ ਇੰਨੀ ਵਧੀਆ ਕਦਰ ਹੁੰਦੀ ਕਿ ਵੀ ਸਾਰੇ ਬੰਦੇ ਆ ਗਏ, ਫੇਰ ਪ੍ਰੈਸ ਕਾਨਫਰੰਸ ਸ਼ੁਰੂ ਕਰਦੇ ਸੀ ਬਾਈ ਨੇਮ ਲੈ ਕੇ ਕਿ ਯਾਰ ਵੀ ਆਹ ਜਰਨਲਿਸਟ ਆ ਗਿਆ, ਆਹ ਜਰਨਲਿਸਟ ਆ ਗਿਆ। ਅੱਜ ਦੇ ਦੌਰ 'ਚ ਕੋਈ ਵੇਟ ਨਹੀਂ ਕਰਦਾ। ਹੁਣ ਤਾਂ ਦੌਰ ਹੀ ਇਦਾਂ ਦਾ ਚੱਲ ਗਿਆ ਵੀ ਕਿਸੇ ਇਸ਼ੂ ਤੇ ਕੁਝ ਬੋਲਣਾ ਹੋਵੇ, ਆਪਣੀ ਵੀਡੀਓ ਬਣਾਉਂਦੇ ਆ, ਜਾਰੀ ਕਰ ਦਿੰਦੇ ਆ, ਉਹ ਮੀਡੀਆ ਨੂੰ ਮਜਬੂਰਨ ਉਹੀ ਚਲਾਉਣਾ ਪੈਂਦਾ। ਦੌਰ ਚੇਂਜ ਹੋ ਗਈਆਂ ਨਾ ਚੀਜ਼ਾਂ। ਤੇ ਉਦੋਂ ਜਰਨਲਿਜ਼ਮ ਦਾ ਜਿਹੜਾ ਹੈਗਾ ਸਵਾਦ ਵੀ ਵੱਖਰਾ ਹੁੰਦਾ ਸੀ, ਉਹ ਹੁਣ ਉਹ ਚੀਜ਼ਾਂ ਨਹੀਂ ਰਹੀਆਂ।
ਅੱਛਾ, ਜਿਹੜੇ ਪੱਤਰਕਾਰ ਬਲੈਕਮੇਲਿੰਗ ਕਰਦੇ ਹੈਗੇ ਨੇ, ਉਹਨਾਂ ਦੇ ਉੱਪਰ ਕਾਰਵਾਈ ਕਿਉਂ ਨਹੀਂ ਹੁੰਦੀ?
ਕਾਰਵਾਈ ਹੁੰਦੀ ਹੈ ਜੀ। ਆ ਪਿਛਲੇ ਟੈਨਿਓਰ ਦੇ ਵਿੱਚ ਤੁਸੀਂ 6 ਮਹੀਨੇ ਪੁਰਾਣੀ ਗੱਲ ਤੁਹਾਨੂੰ ਦੱਸਾਂ, ਪੁਰਾਣੇ ਸੀਪੀ ਹੁੰਦੇ ਸੀ, ਮੈਂ ਨਾਮ ਨਹੀਂ ਲੈਣਾ, ਉਦੋਂ ਸਾਡੀ ਐਸੋਸੀਏਸ਼ਨ ਦੇ ਧਿਆਨ 'ਚ ਵੀ 3-4 ਕੇਸ ਇਦਾਂ ਦੇ ਆਏ ਵੀ ਜਿਹੜੇ ਲੋਕਾਂ ਨੂੰ ਬਹੁਤ ਜ਼ਿਆਦਾ ਤੰਗ ਕਰ ਰਹੇ ਸੀਗੇ, ਵੀ ਅਸੀਂ ਉਹਨਾਂ ਨੂੰ ਕਿਹਾ ਵੀ ਤੁਸੀਂ, ਅਸੀਂ ਕੁਝ ਨਹੀਂ ਕਰ ਸਕਦੇ, ਤੁਸੀਂ ਪੁਲਿਸ ਨੂੰ ਕੰਪਲੇਂਟ ਕਰੋ ਫਸਟ ਆਫ ਆਲ, ਜੇ ਤੁਹਾਨੂੰ ਬਲੈਕਮੇਲ ਕਰਦਾ। ਫਿਰ ਉਹਨਾਂ ਨੇ ਬਲੈਕਮੇਲਿੰਗ ਦੀ ਕੰਪਲੇਂਟ ਕੀਤੀ, ਪਰਚੇ ਦਰਜ ਹੋਏ। ਮੈਂ ਪਹਿਲਾ ਸ਼ਖਸ ਸੀ ਜਿਹਨੇ ਆਪਣੇ ਪੋਰਟਲ ਤੇ ਸਭ ਤੋਂ ਪਹਿਲਾਂ ਖਬਰ, ਮੈਂ ਅੱਜ ਵੀ ਆ ਖਿਲਾਫ, ਮੈਂ ਕਹਿੰਦਾ ਜਿਹੜਾ ਜਰਨਲਿਸਟ ਹੈਗਾ ਵੀ ਜੇ ਉਹ ਬਲੈਕਮੇਲ ਕਰਦਾ, ਪਰ ਪਹਿਲੀ ਗੱਲ ਤਾਂ ਉਹ ਬਲੈਕਮੇਲ ਜਰਨਲਿਸਟ ਨਹੀਂ ਹੈ। ਜਿਹੜਾ ਬੰਦਾ ਪਰੇਸ਼ਾਨ ਕਰਦਾ, ਲੋਕਾਂ ਨੂੰ ਤੰਗ ਕਰਦਾ, ਆਪਾਂ ਸਾਡੀ ਐਸੋਸੀਏਸ਼ਨ ਵੀ ਡਟ ਕੇ ਖੜੀ ਉਹਦੇ ਖਿਲਾਫ, ਤੇ ਪਬਲਿਕ ਨੂੰ ਵੀ ਮੈਂ ਇਹ ਕਹੂੰਗਾ ਵੀ ਤੁਸੀਂ ਜਿਹੜਾ ਹੈਗਾ ਇਹ ਬੰਦਿਆਂ ਦੀ ਕੋਈ ਕਿਸੇ ਤੋਂ ਡਰਨ ਦੀ ਲੋੜ ਨਹੀਂ। ਜੇ ਤੁਸੀਂ ਸਹੀ ਆ ਤੇ ਚਟਾਨ ਵਾਂਗੂ ਖੜੇ ਰਹੋ, ਜੇ ਕਿਸੇ ਮਾੜਾ ਮੋਟਾ ਗਲਤ ਵੀ ਆ ਤਾਂ ਵੀ ਖੜੇ ਰਹੋ।
ਵੀ ਇਹਨਾਂ ਨੂੰ ਤੁਸੀਂ ਜਿਹੜਾ ਹੈਗਾ ਪੈਸੇ ਨਾ ਦਿਓ, ਕਿਉਂਕਿ ਜਿੱਦਾਂ ਜਿੱਦਾਂ ਇਸ ਪੇਸ਼ੇ ਦੇ ਵਿੱਚ ਲੋਕ ਪੈਸੇ ਦੇਣਗੇ, ਇਹ ਹੋਰ ਵੱਧ ਕੇ ਆਉਣਗੇ, ਇਹਨਾਂ ਦੀ ਸੰਖਿਆ ਵਧਣੀ, ਘਟਣੀ ਨਹੀਂ ਹੈਗੀ।
ਅੱਜ ਕੱਲ੍ਹ ਪੱਤਰਕਾਰ ਕਿਹੋ ਜਿਹੇ ਨੇ? ਤੁਸੀਂ ਇੱਕ ਮੈਨੂੰ ਦੱਸਿਆ ਕਿ ਵੀ ਇੱਕ ਮੇਰੇ ਖਿਆਲ ਨਾਲ ਕੱਚੇ ਬਨੈਣ ਵੇਚਣ ਵਾਲਾ ਵੀ ਪੱਤਰਕਾਰ ਹੈਗਾ। ਕਿਹੜੇ ਕਿਹੜੇ ਟਾਈਪ ਦੇ ਪੱਤਰਕਾਰ ਆ ਗਏ ਨੇ?
ਬਹੁਤ ਹੈ ਜੀ ਹੁਣ।
ਦੱਸ ਸਕਦੇ ਹੋ ਵੈਰਾਈਟੀ?
ਬਹੁਤ ਕਿੱਸੇ ਨੇ ਜੀ ਪੱਤਰਕਾਰਾਂ ਦੇ ਵੀ ਮੈਂ ਤੁਹਾਨੂੰ ਦੱਸਾਂ, ਕਈ ਵੱਡੇ ਵੱਡੇ ਅਦਾਰਿਆਂ ਦੇ ਜਿਹੜੇ ਨਾਮ ਹੈ, ਉਹਨਾਂ ਨੂੰ ਆਪਣੇ ਚੈਨਲ ਦਾ ਜਿਹੜਾ ਵੀ ਨਾਮ ਬਣਾਉਂਦੇ ਨੇ, ਬੜਾ ਉਹਨੂੰ ਗੋਲਮੋਲ ਕਰਕੇ ਬਣਾਉਂਦੇ ਕਿ ਲੋਕਾਂ ਨੂੰ ਲੱਗੇ ਕਿ ਸ਼ਾਇਦ ਇਹ ਉਹ ਵੱਡੇ ਚੈਨਲ ਦਾ ਪੱਤਰਕਾਰ, ਲੇਕਿਨ ਹੁੰਦਾ ਕੁਛ ਨਹੀਂ। ਉਹ ਹੁੰਦਾ ਆਪਣਾ ਲੋਕਲ ਬੇਸ ਹੈ, ਲੇਕਿਨ ਲੋਕਾਂ ਨੂੰ ਐਦਾਂ ਲੱਗਦਾ ਕਿ ਯਾਰ ਪਤਾ ਨਹੀਂ ਸ਼ਾਇਦ ਦਿੱਲੀ ਤੋਂ ਫੋਨ ਆ ਗਿਆ ਕਿ ਇੰਨੇ ਵੱਡੇ ਚੈਨਲ ਦਾ। ਲੋਕੀ ਘਬਰਾ ਜਾਂਦੇ, ਲੋਕਾਂ ਨੂੰ ਨਹੀਂ ਸਮਝ ਹੈਗੀ। ਕਈ ਵਾਰੀ ਕੁਝ ਲੋਕ ਨਹੀਂ ਸਮਝ ਪਾਉਂਦੇ ਇਸ ਚੀਜ਼ ਨੂੰ, ਫਿਰ ਉਹ ਸਾਨੂੰ ਫੋਨ ਕਰਦੇ ਵੀ ਆਹ ਮਸਲਾ ਹੋਇਆ ਆਹ। ਅਸੀਂ ਆਪ ਕਹਿੰਦੇ ਯਾਰ ਇਹ ਤਾਂ ਕੋਈ ਚੈਨਲ ਹੈ ਨਹੀਂ, ਉਹ ਚੈਨਲ ਦਾ ਤਾਂ ਆਹ ਨਾਂ ਆ। ਫਿਰ ਜਦੋਂ ਅਸੀਂ ਵੈਰੀਫਾਈ ਕਰਦੇ ਆ, ਮੈਂ ਤਾਂ ਡਾਇਰੈਕਟ ਕਾਲ ਕਰ ਲੈਂਦਾ ਵੀ ਬਾਈ ਤੁਸੀਂ ਕੌਣ ਬੋਲਦੇ ਹੋ? ਵੀ ਮੈਂ ਫਲਾਣਾ ਬੋਲਦਾ, ਵੀ ਤੁਸੀਂ ਸਾਨੂੰ ਦੱਸੋ, ਤੁਸੀਂ ਇਹ ਬੰਦੇ ਨੂੰ ਪਰੇਸ਼ਾਨ ਕਰ ਰਹੇ ਹੋ, ਤੁਹਾਡਾ ਕੰਮ ਹੈ ਖਬਰ ਲਗਾਣੀ। ਜੇ ਇਹਨੇ ਕੋਈ ਵਾਇਲੈਂਸ ਕੀਤੀ ਕਿਸੇ ਚੀਜ਼ ਦੀ, ਇਲੀਗਲ ਐਕਟੀਵਿਟੀ ਕੀਤੀ, ਤੁਸੀਂ ਇਹਦੀ ਖਬਰ ਲਾਓ, ਤੁਸੀਂ ਸਵਾਲ ਪੁੱਛੋ ਉਸ ਬੰਦੇ ਨੂੰ ਜਿਹੜਾ ਕੰਸਰਨ ਆਫੀਸਰ ਹੈ। ਤੁਹਾਡਾ ਕੰਮ ਇੰਨਾ ਹੈ, ਇੱਕ ਦਿਨ ਐਕਸ਼ਨ ਨਹੀਂ ਹੈ, ਤੁਸੀਂ ਦੂਜੇ ਦਿਨ ਲਾਓ, ਦੂਜੇ ਦਿਨ ਜਾਂ ਤੀਜੇ ਦਿਨ ਲਾਓ। ਇਹ ਨਹੀਂ ਹੈਗਾ ਕਿ ਤੁਸੀਂ ਉਹਨੂੰ ਫੋਨ ਕਰਕੇ ਪਰੇਸ਼ਾਨ ਕਰੋ, ਉਹਨੂੰ ਥ੍ਰੈਟ ਕਰੋ ਕਿ ਠੀਕ ਹੈ ਜੀ, ਤੁਹਾਡੇ ਅੱਜ ਤੁਸੀਂ ਇਹ ਖਬਰ ਲਾਤੀ ਹੈ, ਕੱਲ੍ਹ ਨੂੰ ਤੁਹਾਡੇ ਧਰਨਾ ਲੱਗਣ ਜਾ ਰਿਹਾ ਜੀ। ਇੱਦਾਂ ਡਰਾਉਂਦੇ ਆ ਉਹਨਾਂ ਨੂੰ।
ਅੱਛਾ, ਇਸ ਤਰੀਕੇ ਨਾਲ
ਹਾਂ, ਡਰਾਉਂਦੇ ਆ ਉਹਨਾਂ ਨੂੰ ਕਿ ਧਰਨਾ ਲੱਗਣ ਜਾ ਰਿਹਾ ਜੀ। ਚਾਰ ਪੰਜ ਮੈਸੇਜ ਟਾਈਪ ਕਰਦੇ ਆ ਹਿੰਦੀ ਦੇ, ਉਹਦੇ ਬੰਦਿਆਂ ਦੇ ਨੀਅਰ ਐਂਡ ਡੀਅਰ ਨੂੰ ਭੇਜ ਦਿੰਦੇ ਆ ਕਿ ਤੇਰੇ ਦਫ਼ਤਰ ਬਾਹਰ ਧਰਨਾ ਲੱਗਣ ਲੱਗਾ ਜੀ। ਤੇ ਉਹ ਜਦੋਂ ਪਤਾ ਕਰਦੇ ਵੀ ਕੌਣ ਹੈ, ਉਹ ਕਹਿੰਦੇ ਜੀ ਇਹ ਤਾਂ ਪੱਤਰਕਾਰ ਹੈ, ਉਹੀ ਲਵਾਉਂਦਾ ਪਿਆ ਜੀ। ਹੁਣ ਉਹ ਪੱਤਰਕਾਰ ਤਾਂ ਹੈ ਨਹੀਂ, ਉਹ ਤਾਂ ਬਲੈਕਮੇਲਰ ਹੈ। ਉਹਨੇ ਤਾਂ ਬੇਵਜ੍ਹਾ ਆਪਣਾ ਨਾਮ ਦਾ ਇੱਕ ਪੋਰਟਲ ਸ਼ੁਰੂ ਕੀਤਾ ਹੋਇਆ ਤੇ ਉਹਦਾ ਕੰਮ ਹੀ ਇਹੀ ਹੈ। ਕਦੀ ਕਿਸੇ ਅਦਾਰੇ ਨੂੰ ਫੜ ਲਿਆ, ਕਦੀ ਕਿਸੇ ਹਸਪੀਟਲ ਨੂੰ ਫੜ ਲਿਆ, ਇਮੀਗ੍ਰੇਸ਼ਨ ਨੂੰ ਫੜ ਲਿਆ, ਕਦੀ ਕਿਸੇ ਨੂੰ ਫੜ ਲਿਆ, ਕਦੀ ਸਕੂਲ ਚਲ ਗਏ ਕਿਸੇ ਦੇ। ਇਹ ਇਸੇ ਤਰੀਕੇ ਨਾਲ ਤੰਗ ਕਰਦੇ ਆ।
ਅੱਛਾ, ਇਹ ਮਤਲਬ ਇੱਕ ਜਾਲ ਟਾਈਪ ਕਹਿ ਸਕਦੇ ਹੋ, ਹੋ ਗਿਆ ਹੁਣ ਪੂਰਾ?
ਗੈਂਗ ਬਣ ਗਈ ਹੈ, ਗੈਂਗਾਂ ਬਣ ਗਈਆਂ ਹੋਈਆਂ। ਬਹੁਤ ਤਗੜੇ ਲੈਵਲ ਦੀ ਗੈਂਗ ਬਣ ਚੁੱਕੀਆਂ ਨੇ, ਜਿਨ੍ਹਾਂ ਦਾ ਜਰਨਲਿਜ਼ਮ ਦਾ ਵਾਸਤਾ ਹੀ ਹੈ ਨਹੀਂ ਕੋਈ। ਮੈਂ ਕਹਿੰਦਾ ਤੁਸੀਂ ਮਹੀਨੇ ਦੀਆਂ ਉਹਨਾਂ ਦੀ ਖਬਰਾਂ ਕੱਢ ਲਓ ਪੇਜ ਤੋਂ, ਤੇ ਤੁਹਾਨੂੰ ਜੇ 100 ਖਬਰਾਂ ਉਹਨਾਂ ਨੇ ਲਾਈਆਂ, 99 ਖਬਰਾਂ ਜਿਹੜੀਆਂ ਨੇ ਉਹ ਬਲੈਕਮੇਲਿੰਗ ਦੀਆਂ ਹੋਣਗੀਆਂ। ਯੈਸ, ਹੋਰ ਉਹਨਾਂ ਦਾ ਕੋਈ ਕੰਮ ਨਹੀਂ ਹੈ।
ਮਤਲਬ ਬਲੈਕਮੇਲਿੰਗ ਸ਼ੁਰੂ ਹੋ ਗਈ ਹੈ ਜਲੰਧਰ ਦੇ ਵਿੱਚ ਕਹਿ ਸਕਦੇ ਹਾਂ।
ਬੜੀ ਦੇਰ ਤੋਂ ਸ਼ੁਰੂ ਹੈ ਜੀ। ਬੜੀ ਦੇਰ ਤੋਂ ਸ਼ੁਰੂ ਆ। ਅਸੀਂ ਤਾਂ ਆਪਣੇ ਲੈਵਲ ਤੇ ਜਿੰਨਾ ਕੁ ਇਹਨਾਂ ਨੂੰ ਨੱਥ ਪਾਉਣ ਦੀ ਕੋਸ਼ਿਸ਼ ਕਰਦੇ ਆ ਜਾਂ ਪ੍ਰਯਾਸ ਕਰਦੇ ਆ। ਮੈਂ ਹੁਣ ਤੁਹਾਨੂੰ ਇੱਕ ਕਿੱਸਾ ਸੁਣਾਉਣਾ। ਥੋੜ੍ਹੇ ਦਿਨ ਪਹਿਲਾਂ ਇੱਕ ਕਾਰਡ ਆਇਆ ਜੀ ਸਾਡੇ ਹੱਥ 'ਚ ਸਰਕਾਰੀ ਅਦਾਰੇ ਦਾ। ਸਰਕਾਰ ਵੱਲੋਂ ਸੀਗਾ। ਜਦੋਂ ਉਹਨੂੰ ਅਸੀਂ ਵੈਰੀਫਾਈ ਕਰਾਇਆ, ਮਤਲਬ ਇਸ ਜਲੰਧਰ ਦਾ ਨਹੀਂ, ਕਿਸੇ ਡਿਸਟ੍ਰਿਕਟ ਦਾ ਸੀਗਾ, ਤੇ ਉਹ ਉੱਥੋਂ ਮੈਂ ਪਤਾ ਕੀਤਾ ਤੇ ਉਹ ਸਰਕਾਰੀ ਕਾਰਡ ਹੀ ਨਹੀਂ ਸੀ ਬਣਿਆ। ਉਹਨੇ ਖੁਦ ਹੀ ਜਿਹੜਾ ਹੈ ਉਹ ਉਸ ਹੂਬਹੂ ਪੰਜਾਬ ਸਰਕਾਰ ਦਾ ਕਾਰਡ ਬਣਾ ਕੇ ਯੈਲੋ, ਉਹਦੇ ਤੇ ਆਪਣਾ ਨਾਮ ਲਿਖ ਕੇ ਉਹਨੂੰ ਡੀਪੀ ਟੂਪੀ ਲਾਈ ਸੀ ਤੇ ਲੋਕਾਂ ਨੂੰ ਪਰੇਸ਼ਾਨ ਕਰ ਰਿਹਾ ਸੀ। ਉਹ ਮੈਨੂੰ ਕਿਸੇ ਨੇ ਭੇਜਿਆ, ਭਾਜੀ ਵੀ ਫਲਾਣੇ ਡਿਸਟ੍ਰਿਕਟ ਦਾ ਹੈਗਾ, ਤੁਸੀਂ ਪਤਾ ਕਰੋ। ਮੈਂ ਉੱਥੇ ਦੇ ਕੰਸਰਨ ਜਿਹੜੇ ਡੀਪੀਆਰ ਡਿਪਾਰਟਮੈਂਟ ਦੇ ਉਹਨਾਂ ਨਾਲ ਗੱਲ ਕੀਤੀ, ਜੀ ਇਹ ਤੁਹਾਡਾ ਕਾਰਡ ਇਸ਼ੂ ਹੋਇਆ, ਇਹ ਬੰਦਾ ਕੌਣ ਹੈ? ਉਹ ਕਹਿੰਦੇ ਯਾਰ ਇਹ ਕਾਰਡ ਨੰਬਰ ਤਾਂ ਕਿਸੇ ਚੰਗੇ ਜਰਨਲਿਸਟ ਨੂੰ ਇਸ਼ੂ ਹੈ, ਇਹਨੂੰ ਤਾਂ ਹੋਇਆ ਹੀ ਨਹੀਂ।
ਉਹ ਹੁਣ ਬਸ 2-4 ਦਿਨ ਚ ਪਰਚਾ ਦਰਜ ਹੋ ਰਿਹਾ ਉਹਦੇ ਤੇ।
ਅੱਛਾ, ਮਤਲਬ
ਵੀ ਇਸ ਲੈਵਲ ਤੇ ਗਿਰ ਗਏ ਨੇ।
ਸਰਕਾਰੀ ਕਾਰਡ ਬਣਾ ਲੈਂਦੇ?
ਹਾਂ, ਇਸ ਲੈਵਲ ਤੇ ਗਿਰ ਗਏ ਨੇ ਕਿ ਸਰਕਾਰੀ ਕਾਰਡ ਵੀ ਬਣਾਉਣਾ ਸ਼ੁਰੂ ਕਰਤਾ ਉਹਨਾਂ ਨੇ।
ਮਤਲਬ ਇਹ ਹਾਂ
ਵੀ ਇੱਕ ਖੌਫ ਬਣਾਉਣ ਲਈ, ਕਿਉਂਕਿ ਅੱਜ ਦੀ ਡੇਟ 'ਚ ਪੰਜਾਬ ਦੇ ਵਿੱਚ ਕਿਤੇ ਵੀ ਸਰਕਾਰੀ ਪ੍ਰੈਸ ਕਾਨਫਰੰਸ ਹੁੰਦੀ, ਉਹਦੇ ਥੱਲੇ ਲਿਖਿਆ ਜਾਂਦਾ ਹੈ "Only yellow and accredited journalist are invite", ਵੀ ਉਹੀ ਆ ਸਕਦੇ, ਹੋਰ ਕੋਈ ਨਹੀਂ ਆ ਸਕਦਾ। ਹੁਣ ਉਹ ਕੀ ਕਹਿੰਦੇ ਵੀ ਉਹਨਾਂ ਕੋਲ ਹੱਲ ਹੈ ਨਹੀਂ, ਉਹਨਾਂ ਦਾ ਬਣਦਾ ਨਹੀਂ ਹੈ। ਉਹ ਬਣਦਾ ਨਹੀਂ, ਫਿਰ ਕਰਨਗੇ ਕੀ? ਉਹ ਇਹੀ ਕੁਛ ਹੀ ਕਰਨਗੇ।
ਐਜ਼ ਅ ਪ੍ਰਧਾਨ ਤੁਸੀਂ ਇਲੈਕਟ੍ਰੋਨਿਕ ਮੀਡੀਆ, ਤੁਹਾਨੂੰ ਬਹੁਤ ਕਾਲ ਆਉਂਦੀਆਂ ਹੋਣੀਆਂ ਫਿਰ ਇੱਦਾਂ ਦੀਆਂ?
ਬਿਲਕੁਲ ਆਉਂਦੀ ਹੈ ਜੀ। ਮੈਂ ਤੁਹਾਨੂੰ ਕਿਹਾ, ਮੇਰੇ ਕੋਲ ਕਿੱਸੇ ਇੰਨੇ ਨੇ, ਸ਼ਾਮ ਪੈ ਜਾਣੀ ਕਿੱਸੇ ਸੁਣਾਉਂਦੇ ਸੁਣਾਉਂਦੇ।
ਅੱਛਾ, ਕੋਈ ਉਹ ਦੱਸੋ ਜਿਹਦੇ ਵਿੱਚ ਲੱਗੇ ਪੱਤਰਕਾਰ ਵੀ ਤੁਸੀਂ ਜਾਣਦੇ ਹੋਵੋਗੇ, ਫਿਰ ਉਸ ਨੂੰ ਸਮਝਾਇਆ ਵੀ ਹੋਵੇ, ਫਿਰ ਵੀ ਨਾ ਮੰਨਦਾ ਹੋਵੇ, ਇੱਦਾਂ ਦੇ?
ਮੈਂ ਕਹਿ ਰਿਹਾ, ਇਦਾਂ ਦਾ ਪੱਤਰਕਾਰ ਹੀ ਨਹੀਂ ਹੈਗਾ ਕੋਈ ਜਿਹਨੂੰ ਮੈਂ ਜਾਣਦਾ ਹੋਵਾਂ। ਉਹਦਾ ਕਾਰਨ ਕੀ ਹੈ ਕਿ ਉਹ ਬੰਦਾ ਪੱਤਰਕਾਰ ਨਹੀਂ ਹੈ, ਉਹਦਾ ਇਸ ਪੇਸ਼ੇ ਨਾਲ ਕੋਈ ਲੈਣਾ ਦੇਣਾ ਨਹੀਂ ਹੈ। ਮੰਨ ਲਓ ਉਹ ਜੇ ਮੈਂ ਕਿਸੇ ਨੂੰ ਕਹਿ ਰਿਹਾ ਕਿ ਮੇਰਾ ਨਾਮ ਸੰਦੀਪ ਸਾਹੀ ਹੈ, ਵੀ ਮੈਂ ਇੱਕ ਜਰਨਲਿਸਟ ਹਾਂ ਜਲੰਧਰ ਦਾ, ਕੀ ਤੁਸੀਂ ਮੈਨੂੰ ਜਾਣਦੇ ਹੋ? ਉਹ ਕਹਿੰਦਾ ਕਿ ਨਹੀਂ ਭਾਜੀ, ਮੈਂ ਤੁਹਾਨੂੰ ਨਹੀਂ ਜਾਣਦਾ। ਮੈਨੂੰ 20 ਸਾਲ ਹੋ ਗਏ ਜਰਨਲਿਜ਼ਮ ਦੇ ਵਿੱਚ, ਠੀਕ ਹੈ, ਵੀ ਇੰਨਾ ਕੁ ਤਾਂ ਚਲੋ ਬੰਦੇ ਨੂੰ ਪਤਾ ਹੁੰਦਾ ਵੀ ਕਿਹੜਾ ਬੰਦਾ ਕਿਹੜੇ ਅਦਾਰੇ ਲਈ ਕੰਮ ਕਰ ਰਿਹਾ ਜਾਂ ਕਿਹੜਾ ਬੰਦਾ ਪੱਤਰਕਾਰ। ਉਹ ਤੋਂ ਥੋੜਾ ਜਿਹਾ ਪਤਾ ਲੱਗ ਜਾਂਦਾ ਕਿ ਇਹ ਬੰਦਾ ਜਰਨਲਿਸਟ ਵੀ ਜਿਹਨੂੰ ਮੈਂ ਨਹੀਂ, ਮਤਲਬ ਮੈਨੂੰ ਆਪ ਨਹੀਂ ਪਤਾ ਉਸ ਬੰਦੇ ਦਾ ਨਾਂ ਕੀ ਹੈ। ਫਿਰ ਮੈਂ ਉਹਨੂੰ ਪੁੱਛਦਾ, ਭਾਜੀ, ਤੁਸੀਂ ਕਿਹੜੇ ਅਦਾਰੇ ਤੋਂ ਹੋ? ਜੇ ਚਲੋ ਤੁਸੀਂ ਮੈਨੂੰ ਨਹੀਂ ਜਾਣਦੇ, ਹੋ ਸਕਦਾ ਤੁਸੀਂ ਨਹੀਂ ਜਾਣਦੇ ਹੋਵੋਗੇ, ਪਰ ਤੁਸੀਂ ਆਪਣਾ ਅਦਾਰਾ ਦੱਸ ਦਿਓ। ਉਹ ਐਦਾਂ ਦਾ ਨਾਮ ਦੱਸੇਗਾ ਕਿ ਤੁਸੀਂ ਆਪ ਪਰੇਸ਼ਾਨ ਹੋਣਗੇ, ਯਾਰ ਇਹ ਕਿਹੜਾ ਚੈਨਲ ਹੈ? ਫਿਰ ਉਹਨੂੰ ਪੁੱਛਦਾ ਵੀ ਯਾਰ ਵੀ ਤੁਸੀਂ ਫਲਾਣੇ ਬੰਦੇ ਨੂੰ ਤੰਗ ਕਰਦੇ ਪਏ ਹੋ, ਕਾਰਨ ਦੱਸੋ ਕੀ ਹੈ? ਹੁਣ ਇੱਕ ਕਿੱਸਾ ਤੁਹਾਨੂੰ ਸੁਣਾਉਣਾ ਕਿ ਇੱਕ ਹਸਪੀਟਲ ਦਾ ਇੱਕ ਰੈਂਪ ਬਣ ਰਿਹਾ ਸੀ, ਬਣ ਚੁੱਕਾ ਸੀ, ਸੌਰੀ, 10-15 ਸਾਲ ਪੁਰਾਣਾ ਰੈਂਪ ਬਣਿਆ ਸੀ, ਠੀਕ ਹੈ ਜੀ। ਉਹ ਕਹਿੰਦਾ ਜੀ ਇਹਨੂੰ ਰੈਂਪ ਨੂੰ ਤੋੜੋ। ਉਹ ਕਹਿੰਦਾ ਜੀ ਕਿਉਂ ਤੋੜੋ? ਕਹਿੰਦਾ ਜੀ ਇਲੀਗਲ ਹੈ। ਕਹਿੰਦਾ ਮੈਂ ਰੈਂਪ ਤੋੜ ਦਾਂਗਾ ਤਾਂ ਪੇਸ਼ੈਂਟ ਚੜਾਵਾਂਗਾ ਕਿੱਦਾਂ? ਸਟ੍ਰੈਚਰ ਕਿੱਦਾਂ ਚੜੇਗਾ ਜੇ ਮੈਂ ਰੈਂਪ ਹੀ ਤੋੜ ਦਿੱਤਾ ਤਾਂ? ਉਹ ਕਹਿੰਦਾ ਨਹੀਂ, ਇਹ ਇਲੀਗਲ ਹੈ। ਉਹ ਕਹਿੰਦਾ ਨਹੀਂ ਤੋੜਨਾ ਜੀ ਮੈਂ। ਉਹ ਕਹਿੰਦਾ ਚਲੋ ਠੀਕ ਹੈ ਜੀ। ਹੁਣ ਉਹ ਬੰਦੇ ਨੇ, ਉਹ ਪੱਤਰਕਾਰ ਜਿਹੜਾ ਹੈ ਨਹੀਂ ਪੱਤਰਕਾਰ, ਉਹਨੇ ਇੱਕ ਐਡਵੋਕੇਟ ਤੋਂ ਉਹਨਾਂ ਨੂੰ ਨੋਟਿਸ ਭੇਜਤਾ ਕਿ 15 ਦਿਨ ਦੇ ਵਿੱਚ ਇਸ ਰੈਂਪ ਬਾਰੇ ਜਵਾਬ ਦਿਓ। ਜਦ ਕਿ ਉਹਦਾ ਫਰਜ਼ ਸੀ ਤੂੰ ਖਬਰ ਲਗਾ, ਕਾਰਪੋਰੇਸ਼ਨ ਐਕਸ਼ਨ ਲਵੇ ਨਾ ਲਵੇ, ਕਾਰਪੋਰੇਸ਼ਨ ਦੀ ਜ਼ਿੰਮੇਵਾਰੀ ਹੈ। ਤੁਹਾਡਾ ਕੰਮ ਹੈ ਖਬਰ ਲੈਣਾ, ਉਹਦਾ ਵਰਸ਼ਨ ਲੈਣਾ ਕਿ ਤੁਹਾਡਾ ਇਲੀਗਲ ਹੈ, ਤੁਸੀਂ ਇਹਨੂੰ ਕਿਉਂ ਬਣਾਇਆ ਇਦਾਂ। ਕਾਰਪੋਰੇਸ਼ਨ ਦੇਖਿਓ ਉਹਨੇ ਕੀ ਕਰਨਾ ਹੈ। ਇਹ ਥੋੜਾ ਕਿ ਤੁਸੀਂ ਉਹਨੂੰ ਲੀਗਲ ਨੋਟਿਸ ਭੇਜਿਆ, ਕਿਉਂ ਭੇਜਿਆ? ਲੀਗਲ ਨੋਟਿਸ ਦਾ ਮਤਲਬ ਕੀ ਹੈ? ਕਿ ਵੀ ਉਹ ਡਰ ਜਾਵੇ ਤੇ ਉਹ ਸਾਨੂੰ ਪੈਸੇ ਦੇ ਦੇਵੇ, ਅਸੀਂ ਗੱਲ ਖਤਮ ਕਰ ਲਈਏ।
ਮਤਲਬ ਸਾਰੇ ਕੋਈ ਮਿਲੇ ਹੋਏ ਹੈ, ਇਹ ਕਹਿ ਸਕਦੇ ਆਪਾਂ ਕਿ?
ਇਹ ਸਭ ਸਾਰੇ ਗੈਂਗ ਹੈ ਜੀ।
ਅੱਛਾ, ਇਸ ਗੈਂਗ ਦੇ ਵਿੱਚ ਮਿਲੇ ਵੀ ਪੁਲਿਸ ਵੀ ਹੈ, ਐਡਵੋਕੇਟ ਵੀ ਨੇ?
ਨਹੀਂ, ਐਡਵੋਕੇਟ ਮਿਲੇ ਨਹੀਂ ਕਹਿ ਸਕਦੇ। ਹੁਣ ਮੰਨ ਲਓ ਉਹਨਾਂ ਨੇ ਕਿਹਾ ਵੀ ਅਸੀਂ ਕਿਉਂਕਿ ਐਡਵੋਕੇਟ ਦਾ ਕੰਮ ਹੈਗਾ ਵੀ ਨੋਟਿਸ ਭੇਜਣੇ ਜਾਂ ਕਿਸੇ ਦਾ ਕੇਸ ਲੜਨਾ। ਅਗਲੇ ਨੇ ਕਿਹਾ ਜੀ ਮੈਂ ਇਸ ਬੰਦੇ ਦੇ ਖਿਲਾਫ ਕੇਸ ਕਰਨਾ ਹੈ। ਹੁਣ ਐਡਵੋਕੇਟ ਦਾ ਮੋਹਰੀ ਤੌਰ ਤੇ ਫਰਜ਼ ਕੀ ਬਣਦਾ ਹੈ ਕਿ ਉਹ ਇੱਕ ਪਹਿਲਾਂ ਨੋਟਿਸ ਭੇਜਦਾ, ਠੀਕ ਹੈ, ਕਿ ਅਸੀਂ ਤੁਹਾਡੇ ਖਿਲਾਫ ਇੱਕ ਕੰਮ ਕਰਨ ਲੱਗੇ ਹਾਂ ਕੇਸ ਫਾਈਲ, ਕਿ ਜਾਂ ਤਾਂ ਤੁਸੀਂ 15 ਦਿਨ ਦੇ ਵਿੱਚ ਵਿੱਚ ਜਿਹੜਾ ਮੇਰਾ ਕਲਾਇੰਟ ਆ ਉਹਨੂੰ ਤੁਸੀਂ ਸੈਟੀਸਫਾਈ ਕਰ ਦਿਓ ਕਿ ਤੁਸੀਂ ਇਹਨੂੰ ਠੀਕ ਕਰੋਗੇ ਕਿ ਨਹੀਂ ਕਰੋਗੇ। ਐਡਵੋਕੇਟਸ ਨਹੀਂ ਰਲੇ ਨਾਲ, ਨਾ ਪੁਲਿਸ ਰਲੀ ਹੈ, ਲੇਕਿਨ ਇਹ ਉਹਨਾਂ ਨੂੰ ਕਹਿੰਦੇ ਨੇ ਕਿ ਵੀ ਇਦਾਂ ਕਰੋ, ਸਾਡਾ ਕੇਸ ਫਾਈਲ ਕਰੋ। ਉਹਨਾਂ ਨੂੰ ਫੀਸ ਭਰਦੇ ਆ। ਹਰ ਬੰਦਾ ਫੀਸ ਲੈ ਕੇ ਕੰਮ ਕਰਦਾ। ਹੁਣ ਐਡਵੋਕੇਟ ਨੂੰ ਫੀਸ ਭਰਨਗੇ ਤਾਂ ਉਹਨਾਂ ਦਾ ਕੰਮ ਤਾਂ ਕੇਸ ਕਰਨਾ ਹੈ।
ਬਿਲਕੁਲ।
ਉਹਦਾ ਕੋਰਟ 'ਚ ਕੇਸ ਫਾਈਲ ਕਰ ਦੇਣਗੇ, ਫਾਈਟ ਕਰਨਗੇ, ਕਿਉਂਕਿ ਉਹਨਾਂ ਦਾ ਕਲਾਇੰਟ ਕਹਿ ਰਿਹਾ ਕਿ ਮੈਂ ਇਸ ਬੰਦੇ ਦੇ ਅਗੇਂਸਟ ਹਾਂ।
ਅੱਛਾ, ਬਸ ਮੇਰੇ ਦੋ ਕੁਝ ਕੁ ਆਖਰੀ ਸਵਾਲ ਹੈਗੇ ਨੇ। ਜਲੰਧਰ ਦੇ ਮੀਡੀਆ ਦਾ ਪੰਜਾਬ ਦੇ ਪੋਲਿਟਿਕਸ ਦੇ ਉੱਪਰ ਕਿੰਨਾ ਕੁ ਪ੍ਰਭਾਵ ਹੈ?
ਪ੍ਰਭਾਵ ਤੁਸੀਂ ਕਿਸ ਤਰੀਕੇ ਨਾਲ ਪ੍ਰਭਾਵ?
ਪਹਿਲਾਂ ਤੇ ਹੁਣ।
ਦੇਖੋ, ਪ੍ਰਭਾਵ ਮੈਂ ਤੁਹਾਨੂੰ ਪਹਿਲਾਂ ਦੱਸਿਆ ਕਿ ਉਹ ਪਹਿਲਾਂ ਵਾਲਾ ਗੱਲਾਂ ਜਿਹੜੀਆਂ ਉਹ ਚਲੀਆਂ ਗਈਆਂ ਹੋਈਆਂ। ਹਾਂ, ਲੇਕਿਨ ਜਿਹੜੇ ਪੁਰਾਣੇ ਪੱਤਰਕਾਰ ਨੇ, ਜਿਹੜੇ ਫੇਸ ਨੇ ਪੁਰਾਣੇ, ਅੱਜ ਵੀ ਇੱਥੇ ਜਿਹੜੇ ਸਤੰਭ ਹੈਗੇ ਜਿਹੜੇ ਮੀਡੀਆ ਦਾ, ਉਹਨਾਂ ਦੀ ਅੱਜ ਵੀ ਬੜੀ ਪੂਰੀ ਇੱਜ਼ਤ ਕਰਦੇ ਨੇ, ਪੂਰੀ ਇੱਜ਼ਤ ਕਰਦੇ ਨੇ, ਉਹਨਾਂ ਦੀ ਵੇਟ ਕਰਦੇ ਨੇ। ਉਹਨਾਂ ਕੋਲ ਸਲਾਹ, ਅੱਜ ਪੱਤਰਕਾਰਾਂ ਕੋਲ ਸਲਾਹਾਂ ਵੀ ਲਿੱਤੀਆਂ ਜਾਂਦੀਆਂ ਵੀ ਮੈਂ ਇਸ਼ੂ ਤੇ ਪ੍ਰੈਸ ਕਾਨਫਰੰਸ ਕਰਨ ਲੱਗਾ, ਦੱਸੋ, ਥੋੜੀ ਰਾਏ ਦੇ ਦਿਓ ਵੀ ਇਹਨੂੰ ਆਪਾਂ ਕਿੱਦਾਂ ਕਰ ਸਕਦੇ ਵਧੀਆ। ਉਹ ਅੱਜ ਵੀ ਕਰਦੇ ਨੇ, ਲੇਕਿਨ ਉਹਨਾਂ ਨਾਲ ਹੀ ਕਰਦੇ ਜਿਹੜੇ ਪੁਰਾਣੇ ਨੇ ਜਾਂ ਜਿਨ੍ਹਾਂ ਨੂੰ ਸਮਝ ਹੈ, ਜਿਹੜੇ ਪੰਜਾਬ ਦੀ ਰਾਜਨੀਤੀ ਦੀ ਸਮਝ ਰੱਖਦੇ ਆ। ਹੁਣ ਜਿਹੜੇ ਬੰਦੇ ਦਾ ਕੰਮ ਹੀ ਬਲੈਕਮੇਲ ਕਰਨਾ, ਉਹਨੂੰ ਤਾਂ ਪਤਾ ਹੀ ਨਹੀਂ ਹੋਣਾ ਵੀ ਚੱਲ ਕੀ ਰਿਹਾ ਪੰਜਾਬ 'ਚ, ਦੇਸ਼ ਵਿਦੇਸ਼ 'ਚ ਕੀ ਚੱਲ ਰਿਹਾ, ਰਾਈਟ now Jalandhar 'ਚ ਕਿਹੜਾ ਮੁੱਦਾ ਚੱਲ ਰਿਹਾ। ਸੋ ਇਹ ਚੀਜ਼ਾਂ ਹੈਗੀਆਂ ਨੇ।
ਅੱਛਾ, ਸਰਕਾਰ ਦਾ ਕਿੰਨਾ ਕੁ ਹੋਲਡ ਹੈ ਇਸ ਵਕਤ ਪੱਤਰਕਾਰਿਤਾ ਦੇ ਉੱਪਰ? ਜਲੰਧਰ ਦੀ ਖਾਸ ਕਰ ਗੱਲ ਕਰੂੰਗਾ।
ਨਹੀਂ, ਸਰਕਾਰ ਦਾ ਤਾਂ ਕੋਈ ਇੰਨਾ ਖਾਸ ਹੋਲਡ ਨਹੀਂ ਹੈ ਵੀ ਜਿੱਦਾਂ ਸਰਕਾਰਾਂ ਪਹਿਲਾਂ ਚੱਲਦੀਆਂ ਸੀ।
ਪੱਤਰਕਾਰ। ਕਹਿੰਦੇ ਕਿ ਬਈ ਹਰੇਕ ਪੱਤਰਕਾਰ ਨੂੰ ਹੁਣ ਅੱਜਕੱਲ ਮੈਸੇਜ ਆਉਂਦੇ ਨੇ, ਤੁਸੀਂ ਆਉਣਾ ਹੈ ਤੇ ਤੁਸੀਂ ਇਹ ਸਵਾਲ ਵੀ ਨਹੀਂ ਪੁੱਛਣਾ। ਇਹ ਚੀਜ਼ਾਂ ਚੱਲ ਰਹੀਆਂ ਨੇ? ਥੋੜਾ ਵੈਸੇ ਪੁੱਛ ਰਿਹਾ ਇਨ ਜਨਰਲ।
ਨਹੀਂ, ਇਦਾਂ ਦਾ ਨਹੀਂ, ਇਦਾਂ ਦਾ ਕੁਝ ਨਹੀਂ, ਇਦਾਂ ਦਾ ਕੁਝ ਨਹੀਂ।
ਇੱਦਾਂ ਦਾ ਆਜ਼ਾਦ ਹੈ।
ਜੋ ਪਹਿਲਾਂ ਚੱਲਦਾ ਸੀ ਸਰਕਾਰ, ਜੋ ਪਹਿਲਾਂ ਸਰਕਾਰਾਂ 'ਚ ਚੱਲਦਾ ਸੀ, ਹੁਣ ਵੀ ਉਹੀ ਚੀਜ਼ਾਂ ਚੱਲਦੀਆਂ ਨੇ। ਜੋ ਪਹਿਲਾਂ ਕਰਾਂਦੇ, ਮਤਲਬ ਮੀਡੀਆ ਦੇ ਹਿਸਾਬ ਨਾਲ ਚੱਲਦਾ ਸੀ, ਵੀ ਕੋਈ ਐਦਾਂ ਦਾ ਨਹੀਂ ਕਿ ਮੀਡੀਆ ਨੂੰ ਕੋਈ ਸਰਕਾਰ ਨੇ ਕੋਈ ਕਬਜ਼ੇ 'ਚ ਕੀਤਾ ਹੋਇਆ ਜਾਂ ਉਸ ਤਰੀਕੇ ਨਾਲ ਹੀ ਚੱਲਦੀ ਹੈ, ਐਦਾਂ ਦਾ ਕੁਝ ਨਹੀਂ।
ਇਦਾਂ ਦਾ ਕੁਝ ਨਹੀਂ?
ਨਹੀਂ, ਇਦਾਂ ਦਾ ਕੁਝ ਨਹੀਂ।
ਮਤਲਬ ਕਹਿ ਸਕਦੇ
ਮੀਡੀਆ ਅੱਜ ਵੀ ਆਜ਼ਾਦ ਹੈ। ਮੀਡੀਆ ਅੱਜ ਵੀ ਆਜ਼ਾਦ ਹੈ। ਮੈਂ ਤੁਹਾਨੂੰ ਦੱਸ ਰਿਹਾ ਨਾ, ਮੀਡੀਆ ਆਜ਼ਾਦੀ ਦੀ ਜਿਹੜੀ ਘੁਟਨ ਆ, ਉਹ ਸਿਰਫ ਇਹ ਜਿਹੜੇ ਲੋਕ ਪੇਸ਼ੇ 'ਚ ਆਏ ਆ, ਜਿਹੜੇ ਪਹਿਲਾਂ ਪੱਤਰਕਾਰ ਨਹੀਂ ਹੈਗੇ, ਬਸ ਉਹਨਾਂ ਕਰਕੇ ਇਹ ਚੀਜ਼ਾਂ ਦੀਆਂ ਰਿਊਮਰਸ ਉੱਡਦੇ ਆ ਕਿ ਸਰਕਾਰ ਨੇ ਆਹ ਕਰ ਲਿਆ, ਸਰਕਾਰ ਨੇ ਉਹ ਕਰ ਲਿਆ। ਐਦਾਂ ਦਾ ਕੁਝ ਨਹੀਂ ਹੈ।
ਮਤਲਬ
ਮੀਡੀਆ ਅੱਜ ਵੀ ਜ਼ਿਆਦਾ, ਪੁਰਾਣੇ ਪੱਤਰਕਾਰ ਜਿਹੜੇ ਸਹੀ ਪੱਤਰਕਾਰ ਨੇ, ਉਹਨਾਂ ਨੂੰ ਅੱਜ ਵੀ ਉਹਨਾਂ ਦੀ ਕਲਮ ਜਿਹੜੀ ਆ ਉਹ ਉਨੀ ਤਾਕਤ ਹੈ ਜਿੰਨੀ ਪਹਿਲਾਂ ਸੀਗੀ।
ਅੱਛਾ, ਉਹ ਵਾਲਾ ਮਤਲਬ ਠੁੱਕ ਹੈਗੀ ਹੈ ਪਹਿਲੇ ਵਾਲੀ, ਜਿਵੇਂ ਪਹਿਲਾਂ ਸੁਣਦੀ ਸੀ?
ਮੈਂ ਕਹਿੰਦਾ ਠੁੱਕ ਹੈਗੀ ਆ, ਉਹਨਾਂ ਦੀ ਹੈਗੀ ਜਿਹੜੇ ਜਿਹੜੇ ਪੱਤਰਕਾਰ ਆ। ਜਿਹੜੇ ਪੱਤਰਕਾਰ ਨਹੀਂ ਹੈਗੇ, ਉਹਨਾਂ ਤੇ ਕਦੇ ਠੁੱਕ ਹੋਣੀ ਹੈ? ਹਾਂ, ਲੇਕਿਨ ਪੇਸ਼ਾ ਤਾਂ ਖਰਾਬ ਹੋਇਆ ਹੀ ਹੈ, ਪੇਸ਼ਾ ਤਾਂ ਸਾਰੇ ਹੀ ਖਰਾਬ ਨੇ।
ਨੁਕਸਾਨ ਮਤਲਬ ਬਹੁਤ ਹੋਇਆ, ਆਲ ਓਵਰ ਕਹਿ ਸਕਦੇ ਹਾਂ ਕਿ ਲਾਈਵ ਪੋਰਟਲ ਆਉਣ ਦੇ ਨਾਲ ਨੁਕਸਾਨ ਬਹੁਤ ਜ਼ਿਆਦਾ ਹੋਇਆ।
ਮੈਂ ਕਹਿ ਰਿਹਾ ਬਹੁਤ ਨੁਕਸਾਨ ਹੈ ਜੀ, ਬਹੁਤ ਨੁਕਸਾਨ।
ਤੇ ਇਹਦਾ ਹੁਣ ਆਖਰੀ ਬਸ ਸਵਾਲ, ਤੁਹਾਡੇ ਸੁਝਾਅ ਕੀ ਹੈ ਆਖਰ ਦੇ ਵਿੱਚ?
ਸੁਝਾਅ ਮੈਂ ਤੁਹਾਨੂੰ ਪਹਿਲਾਂ ਦੱਸਿਆ ਕਿ ਇਹੀ ਹੋਣਾ ਚਾਹੀਦਾ ਕਿ ਗਵਰਨਮੈਂਟ ਨੂੰ, ਚਾਹੇ ਸਟੇਟ ਚਾਹੇ ਸੈਂਟਰ, ਕੋਈ ਪਾਲਿਸੀ ਬਣਾਉਣੀ ਚਾਹੀਦੀ ਹੈ ਵੀ ਜਿਹੜਾ ਬੰਦਾ ਮੀਡੀਆ 'ਚ ਕੰਮ ਕਰਨਾ ਕਰੋ, ਕੋਈ ਮਨਾਹੀ ਨਹੀਂ ਹੈਗੀ, ਲੇਕਿਨ ਉਹਦਾ ਇੱਕ ਕ੍ਰਾਈਟੇਰੀਆ ਫਿਕਸ ਕਰਨਾ ਚਾਹੀਦਾ, ਉਹਦੀ ਪ੍ਰੋਪਰ ਵੈਰੀਫਿਕੇਸ਼ਨ ਹੋਵੇ, ਉਹਨੂੰ ਚੈੱਕ ਕੀਤਾ ਜਾਵੇ ਵੀ ਇਹਨੂੰ ਕੋਈ ਸਮਝ ਹੈਗੀ ਆ, ਕੋਈ 2 ਸਾਲ 3 ਸਾਲ ਦਾ ਕੋਈ ਐਕਸਪੀਰੀਅੰਸ ਫਾਈਨਲਾਈਜ਼ ਕੀਤਾ ਜਾਵੇ ਕਿ ਉਹ 2 ਸਾਲ ਕਿਸੇ ਅਦਾਰੇ ਨਾਲ ਲਾਵੇ, ਉਹਨੂੰ ਗੱਲ ਨੂੰ ਸਮਝੇ ਕਿ ਜਰਨਲਿਜ਼ਮ ਕੀ ਹੈਗੀ ਹੈ, ਫਿਰ ਆ ਕੇ ਉਹ ਸ਼ੁਰੂ ਕਰੇਗਾ ਤੇ ਉਹ ਵਧੀਆ ਪੱਤਰਕਾਰ ਵੀ ਬਣੇਗਾ। ਅਸੀਂ ਵੀ ਚਾਹੁੰਦੇ ਹਾਂ ਕਿ ਪ੍ਰੋਫੈਸ਼ਨ ਦੇ ਵਿੱਚ ਚੰਗੇ ਬੰਦੇ ਆਉਣਗੇ ਤੇ ਉਹ ਲੋਕਾਂ ਨੂੰ ਰਿਪਰੈਜ਼ੈਂਟ ਕਰ ਸਕਣਗੇ। ਲੇਕਿਨ ਜੇ ਪ੍ਰੋਫੈਸ਼ਨ ਦੇ ਵਿੱਚ ਬਲੈਕਮੇਲਰ ਹੀ ਆਣੇ ਆ, ਜਿਨ੍ਹਾਂ ਨੂੰ ਕੁਝ ਪਤਾ ਨਹੀਂ, ਕੱਪੜਿਆਂ ਦੀ ਸੈਂਸ ਨਹੀਂ, ਕੋਈ ਕੁਛ ਨਹੀਂ, ਉਹ ਚੁੱਕ ਕੇ ਮਾਈਕ ਚੱਕਦੇ ਆ, ਲਾਈਵ ਹੋ ਜਾਂਦੇ ਆ, ਉਹ ਚੀਜ਼ ਜਿਹੜੀ ਹੈ ਉਹ ਸਾਡੇ ਪੇਸ਼ੇ ਨੂੰ ਖਰਾਬ ਕਰ ਰਹੀ ਹੈ।
ਠੀਕ ਹੈ ਜੀ, ਬਹੁਤ ਬਹੁਤ ਸ਼ੁਕਰੀਆ ਤੁਸੀਂ ਸਮਾਂ ਦਿੱਤਾ।
ਧੰਨਵਾਦ।
ਤਾਂ ਬਿਲਕੁਲ ਸੰਦੀਪ ਸਾਹੀ ਹੋਰੀ ਸਾਡੇ ਨਾਲ ਰਹੇ।
ਜਿਹਨਾਂ ਦੇ ਨਾਲ ਗੱਲਬਾਤ ਕੀਤੀ, ਕਾਫੀ ਸੀਨੀਅਰ ਪੱਤਰਕਾਰ ਨੇ ਅਤੇ ਪੱਤਰਕਾਰਿਤਾ ਦੇ ਉੱਪਰ ਹੀ ਅਸੀਂ ਗੱਲਬਾਤ ਕੀਤੀ ਹੈਗੀ ਹੈ। ਇਸ ਪੱਖੋਂ ਤੁਹਾਨੂੰ ਕਿਹੋ ਜਿਹੀ ਗੱਲਬਾਤ ਲੱਗੀ, ਕਮੈਂਟ ਸੈਸ਼ਨ ਦੇ ਵਿੱਚ ਜ਼ਰੂਰ ਦੱਸਿਓ, ਕਿਉਂਕਿ ਜਿਸ ਤਰੀਕੇ ਦੇ ਨਾਲ ਕਿਹਾ ਜਾਂਦਾ ਹੈ ਕਿ ਜਲੰਧਰ ਦੀ ਪੱਤਰਕਾਰਿਤਾ ਦਾ ਮਿਆਰ ਹੈਗਾ ਹੈ, ਉਸ ਦੇ ਉੱਪਰ ਚਾਨਣਾ ਪਾਉਣਾ ਬਹੁਤ ਜ਼ਰੂਰੀ ਹੈ, ਕਿਉਂਕਿ ਅੱਜ ਕੱਲ੍ਹ ਦੇ ਦੌਰ ਦੇ ਵਿੱਚ ਪੱਤਰਕਾਰਾਂ ਨੂੰ ਜਿਸ ਨਿਗਾਹ ਦੇ ਨਾਲ ਦੇਖਿਆ ਜਾਂਦਾ ਹੈ, ਉਸ ਦੇ ਉੱਪਰ ਸਵਾਲ ਬਹੁਤ ਉੱਠਦੇ ਨੇ। ਉਸ ਦੇ ਕੀ ਜਵਾਬ ਰਹੇ, ਉਹ ਸੰਦੀਪ ਸਾਹੀ ਹੋਰਾਂ ਦੇ ਫੇਸ ਤੋਂ, ਮੂੰਹ ਤੋਂ ਤੁਸੀਂ ਜ਼ਰੂਰ ਸੁਣੇ ਹੋਣਗੇ। ਉਮੀਦ ਕਰਦੇ ਤਸਵੀਰ ਤੁਹਾਨੂੰ ਚੰਗੀ ਲੱਗੀ ਹੋਵੇਗੀ। ਵੱਧ ਤੋਂ ਵੱਧ ਕਮੈਂਟ ਰਾਹੀਂ ਆਪਣੇ ਸੁਝਾਅ ਜ਼ਰੂਰ ਦੱਸੋ। ਕੈਮਰਾ ਪਰਸਨ ਰੋਹਿਤ ਦੇ ਨਾਲ ਰਾਜ ਗੁਪਤਾ, ਜਲੰਧਰ।